ਸਤਿ ਸ਼੍ਰੀ ਅਕਾਲ ਜੀ and good morning to all. ਕੀ ਹਾਲ ਚਾਲ ਹੈ ਜੀ ਸਾਡੇ ਸਾਰੇ ਦਰਸ਼ਕਾਂ ਦਾ? ਉਮੀਦ ਕਰਦੇ ਆ ਬਿਲਕੁਲ ਠੀਕ ਠਾਕ ਹੋਵੋਗੇ। ਇੱਕ ਸੋਹਣੀ ਜਿਹੀ ਸਵੇਰ ਲੈ ਕੇ ਮੈਂ ਸ਼ੈਰੀ ਹਾਜ਼ਰ ਹਾਂ ਦ ਮਾਰਨਿੰਗ ਸ਼ੋਅ ਦੇ ਵਿੱਚ। ਮਾਰਨਿੰਗ ਸ਼ੋਅ ਦੇ ਵਿੱਚ ਵੱਖ-ਵੱਖ ਵਿਸ਼ਿਆਂ ਦੇ ਉੱਤੇ ਅਸੀਂ ਗੱਲ ਕਰਦੇ ਹਾਂ ਔਰ ਵੱਖ-ਵੱਖ ਸ਼ਹਿਰਾਂ ਦੀ ਗੱਲ ਕੀਤੀ ਜਾ ਰਹੀ ਹੈ, ਕੀ ਕੁਝ ਆਸੇ-ਪਾਸੇ ਚੱਲ ਰਿਹਾ ਹੈ। ਅੱਜ ਗੱਲ ਕਰਾਂਗੇ ਐਡਮਿੰਟਨ ਸ਼ਹਿਰ ਦੀ ਕਿ ਐਡਮਿੰਟਨ ਦੇ ਵਿੱਚ ਸਰਗਰਮੀਆਂ ਜਿਹੜੀਆਂ ਨੇ ਉਹ ਕਿਹੋ ਜਿਹੀਆਂ ਚੱਲ ਰਹੀਆਂ ਨੇ। ਖਾਸ ਕਰਕੇ ਖੇਡ ਖੇਤਰ ਦੇ ਵਿੱਚ ਵੀ ਕੁਝ ਡਿਫਰੈਂਟ ਤਰੀਕੇ ਦੀਆਂ ਜਿਹੜੀਆਂ ਕਹਿ ਲਓ ਕਿ ਇਨਫੋਰਮੇਸ਼ਨਸ ਆ ਰਹੀਆਂ ਨੇ ਤੇ ਨਾਲ ਦੀ ਨਾਲ ਜਿਹੜੇ ਲੋਕਾਂ ਨੂੰ ਇਹ ਇਹ ਚੀਜ਼ ਦੀ ਮੰਨ ਲਓ ਵੀ ਇੱਕ ਖੁੱਲ੍ਹ ਦੇ ਦਿੱਤੀ ਗਈ ਸੀ ਵੀ ਤੁਸੀਂ ਆਪਣੇ ਘਰ-ਬਾਰ ਬਣਾ ਲਓ, ਥੋੜ੍ਹੇ ਜਿਹੇ ਵੱਡੇ ਕਰ ਸਕਦੇ ਹੋ, ਉਹਨਾਂ ਨੇ ਕਾਫੀ ਨਾਜਾਇਜ਼ ਫਾਇਦਾ ਚੁੱਕਿਆ, ਜਿਹਦੇ ਕਰਕੇ ਹੁਣ ਜਿਹੜੀ ਹੈ ਸਿਟੀ ਨੂੰ ਡਿਫਰੈਂਟ ਤਰੀਕੇ ਨਾਲ ਇਹਨਾਂ ਨੂੰ ਡੀਲ ਕਰਨਾ ਪੈ ਰਿਹਾ ਹੈ। ਸੋ ਜ਼ਿਮਨੀ ਚੋਣਾਂ ਵੀ ਹੋ ਕੇ ਹਟੀਆਂ ਨੇ। ਇਹਨਾਂ ਸਾਰੀਆਂ ਸਰਗਰਮੀਆਂ ਦੇ ਉੱਤੇ ਨਜ਼ਰ ਪਾਉਣ ਲਈ ਇਸ ਵੇਲੇ ਐਡਮਿੰਟਨ ਤੋਂ ਲਾਈਵ ਸਾਡੇ ਨਾਲ ਜੁੜੇ ਹੋਏ ਨੇ ਕੁਲਮੀਤ ਸਿੰਘ ਸੰਘਾ ਜੀ। ਸੰਘਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਦ ਮਾਰਨਿੰਗ ਸ਼ੋਅ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਸ਼ੈਰੀ, ਔਰ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸੰਘਾ ਜੀ, ਸਤਿ ਸ਼੍ਰੀ ਅਕਾਲ। ਸੰਘਾ ਜੀ, ਮੌਸਮ ਦੇ ਹਾਲ ਚਾਲ ਸੁਣਾਓ, ਕਿਵੇਂ ਦਾ ਮੌਸਮ ਹੈ, ਕੀ ਕੁਛ ਆਸੇ-ਪਾਸੇ ਚੱਲ ਰਿਹਾ?
ਮੌਸਮ ਦੇਖੋ ਜੀ, ਸਾਡੇ ਕਦੇ ਤੇ ਬੱਦਲ ਹੋ ਜਾਂਦੇ ਆ ਤੇ ਕਦੇ ਵਰਖਾ ਪੈਣ ਲੱਗ ਪੈਂਦੀ ਆ।
ਹੂੰ ਹੂੰ
ਹੁਣ ਇਦਾਂ ਵੀ ਵਾਰਮ ਟੈਂਪਰੇਚਰ ਲੋਕ ਲੱਭ ਰਹੇ ਆ, ਕਿਉਂਕਿ ਲੋਕਾਂ ਨੇ ਆਪਣੇ ਫੁੱਲ ਬੂਟੇ ਤੇ ਸਬਜ਼ੀਆਂ ਲਾਈਆਂ ਹੋਈਆਂ। ਸਾਰਿਆਂ ਨੂੰ ਉਮੀਦ ਆ ਵੀ ਥੋੜਾ ਜਿਹਾ ਧੁੱਪ ਮਿਲੇ, ਗਰਮੀ ਹੋਵੇ ਤਾਂ ਉਹ ਬੂਟੇ ਥੋੜੇ ਜਿਹਾ ਤਾਂਹ ਨੂੰ ਉੱਠਣ ਤੇ ਫਲ ਫਰੂਟ ਵੀ ਉਹਨਾਂ ਨੂੰ ਲੱਗਣਾ ਸ਼ੁਰੂ ਹੋਵੇ।
ਹੂੰ ਜੀ ਹੂੰ
ਹਜੇ ਇੱਕ ਦਿਨ ਮਾੜਾ ਜਿਹਾ ਬਚਾਅ ਹੁੰਦਾ ਜੀ, ਫੇਰ ਕਣੀਆਂ ਆਉਣ ਲੱਗ ਪੈਂਦੀਆਂ। ਪਰ ਇਦਾਂ ਆ ਵੀ ਫਾਰਮਰਜ਼ ਜਿਹੜੇ ਆ ਉਹ ਖੁਸ਼ ਨੇ।
ਹੂੰ ਹੂੰ
ਈਵਨ ਅਲਬਰਟਾ ਦੇ ਹੋਰ ਹਿੱਸਿਆਂ ਵਿੱਚ ਉਹ ਕਹਿੰਦੇ ਵੀ ਆ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਮੀਂਹ ਪੈ ਕੇ ਹਟਿਆ ਨਾ, ਉਹਦੇ ਨਾਲ ਉਹ ਕਹਿੰਦੇ ਵੀ ਸਾਰਾ ਕੁਝ ਹੀ ਜਿਹੜਾ ਉਹ ਹੁਣ ਪੁੰਗਰ ਪਿਆ ਆ।
ਜੀ ਹੂੰ ਹੂੰ
ਮਤਲਬ ਫਸਲਾਂ ਜਿਹੜੀਆਂ ਜਦੋਂ ਤੁਹਾਨੂੰ ਪਤਾ ਲਹਿ ਲਹਾਉਂਦੀਆਂ ਨੇ ਤੇ ਸਾਰੇ ਖੁਸ਼ ਹੋ ਜਾਂਦੇ ਨੇ। ਇਸੇ ਤਰ੍ਹਾਂ ਹੀ ਫਾਰਮਰ ਵੀ ਜਿਹੜੇ ਨੇ ਉਹ ਖੁਸ਼ ਆ। ਪਰ ਜਿਹੜੇ ਸ਼ਹਿਰਾਂ ਦੇ ਵਿੱਚ ਲੋਕਾਂ ਨੇ ਆਪਣੇ ਬਾਗ ਬਗੀਚੇ ਲਾਏ ਨਾ ਛੋਟੇ ਛੋਟੇ, ਲੋਕੀ ਗਰਮੀਆਂ ਨੂੰ ਆਪਣਾ ਸ਼ੌਕ ਪੂਰਾ ਕਰਦੇ ਵੀ ਚਲੋ ਟਮਾਟਰ ਲਾ ਲਈਏ।
ਜੀ
ਉੱਦਾਂ ਤਾਂ ਤੁਹਾਨੂੰ ਪਤਾ ਓਨੇ ਟਮਾਟਰ ਕਿਸੇ ਨੇ ਖਾਣੇ ਨਹੀਂ ਹੁੰਦੇ ਜਿੰਨੇ ਲੋਕਾਂ ਨੇ ਟਮਾਟਰ ਪੈਸੇ ਖਰਚ ਕੇ ਉਹ ਬੂਟੇ ਬਾਟੇ ਲਾਏ ਹੁੰਦੇ ਆ, ਆਪਣੇ ਆਪ ਨੂੰ ਬਿਜ਼ੀ ਰੱਖਣ ਨੂੰ ਥੋੜਾ ਜਿਹਾ, ਤੇ ਥੋੜਾ ਸ਼ੌਕ ਵੀ ਪੂਰਾ ਹੋ ਜਾਂਦਾ ਲੋਕਾਂ ਦਾ।
ਹੂੰ ਹੂੰ ਜੀ
ਸੋ ਇਸ ਤਰ੍ਹਾਂ ਦਾ ਜੀ ਮੌਸਮ ਇਸ ਵੇਲੇ ਸਤਾਰਾਂ ਅਠਾਰਾਂ ਡਿਗਰੀ ਟੈਂਪਰੇਚਰ ਆ, ਕੋਈ ਜ਼ਿਆਦਾ ਨਹੀਂ ਹੈ ਤੇ ਬੱਦਲਵਾਈ ਆ, ਕਿਤੇ ਕਿਤੇ ਸੂਰਜ ਵੀ ਜਿਹੜਾ ਝਾਤੀਆਂ ਜਿਹੀਆਂ ਮਾਰ ਰਿਹਾ।
ਹੂੰ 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 ਜੀ ਬਿਲਕੁਲ ਠੀਕ ਹੈ ਸੰਘਾ ਜੀ। ਸੰਘਾ ਜੀ, ਅੱਗੇ ਕੀ ਸਿਟੀ ਦੇ ਵਿੱਚ ਚੱਲ ਰਿਹਾ ਵੀ ਘਰ ਬਣਾਉਣ ਦੀ ਜਿਹੜੀ ਆ ਖੁੱਲ੍ਹ ਤਾਂ ਦਿੱਤੀ ਗਈ ਸੀ ਵੀ ਮਾੜੇ ਮੋਟੇ ਵੱਡੇ ਕਰ ਲਓ, ਤੇ ਕਹਿੰਦੇ ਵੀ ਉਹ ਇਸ ਤਰੀਕੇ ਨਾਲ ਵੱਡੇ ਕਰ ਦਿੱਤੇ ਗਏ ਵੀ ਇਸ ਇਜਾਜ਼ਤ ਦਾ ਨਜਾਇਜ਼ ਫਾਇਦਾ ਜਿਹਨੂੰ ਉਠਾਉਣਾ ਕਹਿੰਦੇ ਨੇ, ਵੀ ਲੋਕਾਂ ਨੇ ਆਪਣੇ ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਮਤਲਬ ਬਣਾ ਲਈਆਂ ਪਹੁੰਚ ਤੋਂ ਬਾਹਰ ਵਾਲੀਆਂ, ਜਿਹਦੇ ਤੇ ਹੁਣ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹ ਪਹਿਲਾਂ ਪਰਮਿਸ਼ਨ ਦੇਣਾ ਤੇ ਹੁਣ ਰੋਕ ਲਗਾਉਣਾ, ਇਹ ਪੂਰੀ ਖਬਰ ਜਾਨਣਾ ਚਾਹਾਂਗੇ ਤੁਹਾਡੇ ਤੋਂ।
ਵੈਸੇ ਆਪਣਾ ਪੰਜਾਬੀ ਭਾਈਚਾਰਾ ਤਾਂ ਇਹਨਾਂ ਗੱਲਾਂ ਤੋਂ ਚੰਗੀ ਤਰ੍ਹਾਂ ਜਾਣੂ ਹੁੰਦਾ ਜੀ, ਕਿਉਂਕਿ ਜਿੱਦਾਂ ਹੁਣ ਚਾਹੇ ਉਹ ਇਮੀਗ੍ਰੇਸ਼ਨ ਵਾਲੀ ਗੱਲ ਹੋਵੇ, ਪਹਿਲਾਂ ਅਸੀਂ ਮਿਨਿਸਟਰਾਂ ਦੀਆਂ ਮਿੰਨਤਾਂ ਕਰਦੇ ਸੀ ਵੀ ਸਾਡੇ ਭੈਣ ਭਰਾਵਾਂ ਨੂੰ ਉੱਥੋਂ ਆਉਣ ਦਿਓ।
ਹੂੰ ਹੂੰ ਹੂੰ
ਅੱਛਾ, ਜਦੋਂ ਹੁਣ ਸਟੂਡੈਂਟ ਆਉਣ ਲੱਗ ਪਏ ਪੜ੍ਹਾਈ ਲਿਖਾਈ ਦੇ ਸਿਲਸਿਲੇ ਦੇ ਵਿੱਚ, ਉਹ ਅਸੀਂ ਉਹ ਸਿਸਟਮ ਨੂੰ ਚੰਗਾ ਅਬਿਊਜ਼ ਕੀਤਾ।
ਹੂੰ
ਅਬਿਊਜ਼ ਕਰਨ ਤੋਂ ਬਾਅਦ ਜੋ ਕੁਛ ਇੱਥੇ ਜਿੱਦਾਂ ਦੀਆਂ ਗਤੀਵਿਧੀਆਂ ਹੋ ਰਹੀਆਂ ਸੀਗੀਆਂ, ਉਹਨਾਂ ਦੇ ਫਿਰ ਲੋਕਾਂ ਨੂੰ ਬਾਅਦ ਚ ਇਹ ਵੀ ਹੁੰਦਾ ਵੀ ਭਾਈ ਇੱਥੇ ਰੋਕ ਲਾਓ, ਕੁਛ ਇੰਨਾ ਖੁੱਲ੍ਹ ਨਾ ਦਿੱਤੀ ਜਾਵੇ, ਤੇ ਸਰਕਾਰ ਨੇ ਜਿਹੜਾ ਸੀਗਾ ਉਹ ਕੰਮ ਕਰ ਦਿੱਤਾ।
ਜੀ ਹੂੰ ਹੂੰ
ਅਜੇ ਤੁਹਾਨੂੰ ਯਾਦ ਹੈ ਵੀ ਜਦੋਂ ਨਾ ਪਿਛਲਿਆਂ ਸਾਲਾਂ ਦੇ ਵਿੱਚ ਸਾਰਿਆਂ ਹੀ ਸ਼ਹਿਰਾਂ ਦੇ ਵਿੱਚ ਇਹ ਗੱਲ ਚੱਲਦੀ ਸੀ ਵੀ ਲੋਕਾਂ ਦੇ ਰਹਿਣ ਨੂੰ ਥਾਂ ਨਹੀਂ ਹੈ, ਕਿਰਾਏ ਬਹੁਤ ਆ, ਘਰ ਨਹੀਂ ਮਿਲ ਰਿਹਾ, ਅਪਾਰਟਮੈਂਟ ਨਹੀਂ ਮਿਲ ਰਿਹਾ।
ਹੂੰ ਜੀ ਹੂੰ ਹੂੰ
ਅੱਛਾ, ਜਿਹੜੇ ਜਿਹੜੇ ਸ਼ਹਿਰ 'ਚ ਹੁਣ ਜਿਵੇਂ ਟੋਰਾਂਟੋ ਹੋਇਆ, ਵੈਨਕੂਵਰ ਹੋਇਆ, ਇੱਥੇ ਕੰਡੋ ਬਹੁਤ ਬਣਨ ਲੱਗ ਪਏ ਸੀਗੇ ਤਾਂ ਕਿ ਵੀ ਲੋਕਾਂ ਨੂੰ ਐਡਜਸਟ ਕੀਤਾ ਜਾ ਸਕੇ।
ਹੂੰ
ਐਡਮਿੰਟਨ ਵਰਗੇ ਸ਼ਹਿਰ 'ਚ ਛੋਟੇ ਘਰ ਵੀ ਸੀਗੇ, ਪਰ ਇੱਥੇ ਇੱਕ ਜਿਵੇਂ ਨਾ ਪੁਰਾਣੇ ਜਿਹੜੇ ਰੈਜ਼ੀਡੈਂਸ਼ੀਅਲ ਏਰੀਆਜ਼ ਹੈਗੇ ਨੇ, ਉੱਥੇ ਬਹੁਤ ਵੱਡੇ ਵੱਡੇ ਲੋਟ ਆ ਘਰਾਂ ਦੇ, ਤੇ ਘਰ ਛੋਟੇ ਹੁੰਦੇ ਸੀਗੇ, ਲੋਟ ਵੱਡੇ ਹੁੰਦੇ ਸੀਗੇ।
ਹੂੰ ਹੂੰ ਜੀ ਹੂੰ ਹੂੰ
ਤੇ ਉਹ ਸਿਟੀ ਨੇ ਕਿਹਾ ਵੀ ਭਾਈ ਇੱਦਾਂ ਕਰੋ, ਚਲੋ ਆਪਾਂ ਨੂੰ ਇਹ ਨਹੀਂ ਵੀ ਨਵਾਂ ਏਰੀਆ ਜਾਂ ਜਿਹੜੇ ਕਈ ਹੋਰ ਡਿਵੈਲਪ ਕਰਨੇ ਪੈਣਗੇ, ਫਿਰ ਉੱਥੇ ਤੁਹਾਨੂੰ ਸਰਵਿਸਿਜ਼ ਵੀ ਲਾਉਣੀਆਂ ਪੈਂਦੀਆਂ, ਉਹਦੇ ਨਾਲ ਸਿਟੀ ਸਿਰ ਖਰਚਾ ਵੀ ਬਹੁਤ ਪੈ ਜਾਂਦਾ ਤੇ ਟੈਕਸ ਪੇਅਰ ਸਿਰ ਵੀ ਪੈਂਦਾ।
ਹੂੰ ਹੂੰ ਹੂੰ
ਉਹਨਾਂ ਕਿਹਾ ਵੀ ਕਿਉਂ ਨਾ ਇੱਦਾਂ ਕੀਤੀ ਜਾਵੇ ਵੀ ਜਿਹੜੇ ਸ਼ਹਿਰਾਂ ਦੇ ਵਿੱਚ, ਸ਼ਹਿਰ ਦੇ ਅੰਦਰ ਜਿਹੜੇ ਆ ਘਰ, ਉੱਥੇ ਲੋਕਾਂ ਨੂੰ ਇਨਫਿਲ ਡਿਵੈਲਪਮੈਂਟ ਕਰਨ ਦੀ ਆਗਿਆ ਦਿੱਤੀ ਜਾਏ। ਜਿੱਦਾਂ ਹੁਣ ਕੋਈ ਫਰਜ਼ ਕਰੋ ਕੋਈ ਪੁਰਾਣਾ ਇੱਕ ਬੰਗਲੋ ਟਾਈਪ ਹੈ ਜਾਂ ਬਾਈ ਲੈਵਲ ਘਰ ਕੋਈ ਪੁਰਾਣਾ ਬਣਿਆ ਆ, ਉਹਨੂੰ ਢਾਉਣ ਦੀ ਇਜਾਜ਼ਤ ਦੇ ਦਿੱਤੀ ਵੀ ਚੰਗਾ ਤੁਸੀਂ ਇਹਨੂੰ ਢਾਹ ਕੇ ਇੱਥੇ ਦੋ ਬਣਾ ਸਕਦੇ ਆ ਜਾਂ ਤੁਸੀਂ ਥੋੜ੍ਹਾ ਵੱਡਾ ਘਰ ਬਣਾ ਸਕਦੇ ਆ।
ਹੂੰ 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 ਜੀ
ਅੱਛਾ, ਹੋਇਆ ਕਿ ਉਹ ਉਹ ਕਾਫੀ ਲੋਕਾਂ ਨੇ ਜੀ ਉਹ ਸਿਲਸਿਲਾ ਸ਼ੁਰੂ ਕੀਤਾ ਔਰ ਉਹਦੇ 'ਚ ਸਿਟੀ ਨੂੰ ਵੀ ਫਾਇਦਾ ਹੋਇਆ ਵੀ ਜਿਹੜੇ ਨੇੜੇ ਨੇੜੇ ਲੋਕਾਂ ਨੂੰ ਘਰ-ਬਾਰ ਚਾਹੀਦੇ ਸੀ, ਚਾਹੇ ਉਹ ਡਾਊਨਟਾਊਨ ਦਾ ਏਰੀਆ ਸੀ, ਚਾਹੇ ਕੋਈ ਵੱਡੇ ਇੰਸਟੀਟਿਊਸ਼ਨਸ ਦੇ ਨੇੜੇ ਤੇੜੇ ਸੀ ਜਿੱਥੇ ਲੋਕੀ ਕੰਮ ਕਾਰ ਕਰਦੇ ਜਾਂ ਪੜ੍ਹਾਈ ਲਿਖਾਈ ਕਰਦੇ, ਉੱਥੇ ਜਦੋਂ ਇੱਦਾਂ ਦੇ ਕੰਮ ਸ਼ੁਰੂ ਹੋਏ ਤੇ ਲੋਕਾਂ ਨੂੰ ਲੱਗਾ ਵੀ ਇਹ ਵਧੀਆ ਗੱਲ ਆ।
ਹੂੰ ਹੂੰ
ਅੱਛਾ, ਹੁਣ ਕਈ ਪੁਰਾਣੀਆਂ ਜਿਹੜੇ ਨੇਬਰਹੁੱਡ ਹੈਗੇ ਆ ਜੀ, ਉਹ ਇਹਨਾਂ ਗੱਲਾਂ ਤੋਂ ਥੋੜ੍ਹੇ ਜਿਹੇ ਦੁਖੀ ਹੋ ਗਏ।
ਜੀ
ਪੁਰਾਣੇ ਨੇਬਰਹੁੱਡ ਜਿਹੜੇ ਆ, ਉੱਥੋਂ ਲੋਕੀ ਮਤਲਬ ਉਹ ਘਰ ਨੂੰ ਢਾਹ ਕੇ ਜਿਹੜਾ ਉਹ ਵੱਡੇ ਵੱਡੇ ਮੋਨੋਲਿਥਿਕ ਜਿਹੀਆਂ ਬਿਲਡਿੰਗਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ ਹੂੰ
ਜਿੱਦਾਂ ਕਿਸੇ ਨੇ ਫੋਰ ਪਲੈਕਸ ਬਣਾਤਾ, ਚਾਰ ਪੰਜ ਅਪਾਰਟਮੈਂਟਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ
ਉਹ ਫਿਰ ਜਿਹੜੇ ਪੁਰਾਣਾ ਇੱਕ ਕਰੈਕਟਰ ਹੁੰਦਾ ਨਾ ਜੀ ਬਲਾਕ ਦਾ, ਜਿਹੜੇ ਲੋਕ ਉੱਥੇ ਰਹਿੰਦੇ ਆ, ਉਹਨਾਂ ਨੇ ਮਹਿਸੂਸ ਕੀਤਾ ਵੀ ਯਾਰ ਇਹ ਤਾਂ ਮਤਲਬ ਸਾਡਾ ਇੱਥੇ ਰਹਿਣਾ ਸਹਿਣਾ ਜਿਹੜਾ ਅਸੀਂ ਜਿਸ ਤਰ੍ਹਾਂ ਦਾ ਚੱਲਦਾ ਆ ਰਿਹਾ ਸੀ ਉਹ ਬਿਲਕੁਲ ਬਦਲ ਜਾਏਗਾ।
ਹੂੰ ਜੀ
ਕਿਉਂਕਿ ਜਦੋਂ ਤੁਸੀਂ ਉੱਥੇ ਅਪਾਰਟਮੈਂਟ ਬਿਲਡਿੰਗ ਬਣਾਤੀ, ਲੋਕਾਂ ਨੂੰ ਪਾਰਕਿੰਗ ਕਰਨ ਨੂੰ ਥਾਂ ਨਹੀਂ ਮਿਲ ਰਿਹਾ, ਦਰਖਤ ਕੱਟੇ ਜਾਣ ਲੱਗ ਪਏ, you know ਇਦਾਂ ਦੀ।
ਹੂੰ ਹੂੰ
ਜੇ ਉਹ ਕਹਿੰਦੇ ਵੀ ਐਮਰਜੈਂਸੀ ਵਹੀਕਲ ਦਾ ਲੰਘਣਾ ਇੱਥੋਂ, ਉਹ ਔਖਾ ਹੋ ਜਾਏਗਾ। ਸੋ ਉਹਨਾਂ ਗੱਲਾਂ ਨੂੰ ਲੈ ਕੇ ਲੋਕਾਂ ਨੇ ਥੋੜੀ ਬਹੁਤ ਸ਼ਿਕਾਇਤ ਕਰਨੀ ਸ਼ੁਰੂ ਕੀਤੀ ਵੀ ਇਹ ਇਦਾਂ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਤੇ ਉਧਰੋਂ ਤੁਹਾਨੂੰ ਪਤਾ ਥੋੜਾ ਇਮੀਗ੍ਰੇਸ਼ਨ ਤੇ ਵੀ ਰੋਕ ਲੱਗ ਗਈ, ਹੁਣ ਓਡੀ ਵੱਡੀ ਗਿਣਤੀ ਦੇ ਵਿੱਚ ਲੋਕ ਆ ਵੀ ਨਹੀਂ ਰਹੇ।
ਜੀ।
ਜਿਵੇਂ ਤੁਹਾਨੂੰ ਪਿੱਛੇ ਦੱਸਿਆ ਸੀਗਾ ਵੀ ਕੈਲਗਰੀ ਸ਼ਹਿਰ ਦੇ ਵਿੱਚ ਵੀ ਘਰਾਂ ਦੀ ਸੇਲ ਜਿਹੜੀਆਂ ਉਹ ਥੋੜੀਆਂ ਘਟ ਗਈਆਂ, ਕੀਮਤਾਂ ਵੀ ਥੱਲੇ ਨੂੰ ਗਈਆਂ, you know.
ਹੂੰ ਹੂੰ
ਸੋ ਇਹ ਉਹ ਜਿਹੜਾ ਕਹਿੰਦੇ ਹੁੰਦੇ ਆ ਚੇਨ ਰਿਐਕਸ਼ਨ ਸ਼ੁਰੂ ਹੋ ਜਾਂਦਾ।
ਜੀ।
ਹੁਣ ਇੱਥੇ ਸਿਟੀ ਦੇ ਇੱਕ ਸਾਡੇ ਕਾਉਂਸਲਰ ਨੇ, ਟਿਮ ਕਾਰਟਮੈਲ ਉਹਨਾਂ ਦਾ ਨਾਂ ਆ, ਉਹ ਅਗਲੀ ਇਲੈਕਸ਼ਨਾਂ ਦੇ ਵਿੱਚ ਜਾਣੀ ਅਕਤੂਬਰ ਚ ਹੋਣੀ ਆ ਜੀ, ਉਹਦੇ ਚ ਉਹ ਮੇਅਰ ਬਣਨ ਦੇ ਵੀ ਉਮੀਦਵਾਰ ਹੈ ਨੇ।
ਹੂੰ ਹੂੰ ਹੂੰ
ਉਹਨਾਂ ਨੇ ਇੱਕ ਹੁਣ ਮੋਸ਼ਨ ਲੈ ਆਂਦਾ, ਉਹ ਕਹਿੰਦੇ ਜੀ ਵੀ ਇਹਦੇ ਤੇ ਡਿਸਕਸ਼ਨ ਹੋਵੇ ਅਗਲੇ ਹਫਤੇ ਤੇ। ਉਹ ਕਹਿੰਦੇ ਵੀ ਇਹ ਜਿਹੜੀ ਇਨਫਿਲ ਡਿਵੈਲਪਮੈਂਟ ਕੀਤੀ ਜਾ ਰਹੀ ਸੀ ਸਾਰੀ ਦੀ ਸਾਰੀ ਇਹ, ਉਹ ਕਹਿੰਦੇ ਮੈਂ ਉਹਦੇ ਹੱਕ 'ਚ ਆ, ਐਸੀ ਗੱਲ ਨਹੀਂ, ਪਰ ਉਹ ਜਿਹੜੀ ਨਾ ਵੀ ਜਿਵੇਂ ਕਹਿੰਦੇ ਹੁੰਦੇ ਇੱਕੋ ਹੀ ਦਵਾਈ ਸਾਰਿਆਂ ਲਈ ਠੀਕ ਨਹੀਂ ਹੈ, ਵੀ ਜਿੱਦਾਂ ਲੋਕੀ ਮਤਲਬ ਉੱਥੇ ਜਦੋਂ ਤੁਸੀਂ ਸਾਰਿਆਂ ਨੂੰ ਅਲਾਓ ਕਰਤਾ, ਇਹਦਾ ਮਤਲਬ ਉਹ ਕਿਸੇ ਦਾ ਜੀ ਕਰਦਾ ਉਹ ਜਿੱਦਾਂ ਮਰਜ਼ੀ ਘਰ ਬਣਾਈ ਜਾਂਦਾ, ਉਹ ਕਹਿੰਦੇ ਇਦਾਂ ਠੀਕ ਨਹੀਂ, ਉੱਥੇ ਕੰਡੀਸ਼ਨਸ ਲੱਗਣੀਆਂ ਚਾਹੀਦੀਆਂ ਨੇ।
ਜੀ। ਹੂੰ
ਜਿਹੜੇ ਇਦਾਂ ਦੇ ਪੁਰਾਣੇ ਰੈਜ਼ੀਡੈਂਸ਼ੀਅਲ ਏਰੀਏ ਹੈਗੇ ਉੱਥੇ ਉਹ ਏਡੇ ਵੱਡੇ ਜਿਹੜੇ ਆ ਯੂਨਿਟ ਉਹ ਨਹੀਂ ਬਣਨ ਦੇਣੇ ਚਾਹੀਦੇ ਕਿ ਉਹ ਉਸ ਮੁਹੱਲੇ ਦਾ ਕਰੈਕਟਰ ਹੀ ਖਰਾਬ, ਮਤਲਬ ਉਹਨਾਂ ਦਾ ਲੁੱਕ ਜਿਹੜੀ ਆ ਬਿਲਡਿੰਗਸ ਦੀ ਜਾਂ ਹੋਰ ਉੱਥੇ ਰਹਿਣ ਸਹਿਣ ਦਾ ਤਰੀਕਾ ਹੈਗਾ ਲੋਕਾਂ ਦਾ, ਕਈ ਈਜ਼ੀ ਗੋਇੰਗ ਲੋਕ ਹੁੰਦੇ ਨੇ, ਉਹ ਕਹਿੰਦੇ ਨਾ ਬਦਲ ਜਾਏ।
ਹੂੰ
ਸੋ ਇਸ ਕਰਕੇ ਉਹਨਾਂ ਦੇ ਹੱਕ ਵਿੱਚ ਵੀ ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਵੀ ਇਹ ਟਿਮ ਕਾਰਟਮੈਲ ਹੋਰਾਂ ਨੇ ਚਲੋ ਫਾਈਨਲੀ ਚੰਗੀ ਗੱਲ ਕੀਤੀ ਆ, ਇਹ ਹੋਣਾ ਚਾਹੀਦਾ ਸੀਗਾ।
ਜੀ। ਹੂੰ ਹੂੰ
ਪਰ ਜਿਹੜੇ ਇਹਦੀ ਇਸ ਗੱਲ ਦੇ ਨਾਲ ਸਹਿਮਤ ਨਹੀਂ, ਉਹ ਕਹਿ ਰਹੇ ਵੀ ਦੇਖੋ ਐਡਮਿੰਟਨ ਵੱਡਾ ਸ਼ਹਿਰ ਆ, ਇਹ ਕੋਈ ਛੋਟਾ ਸ਼ਹਿਰ ਨਹੀਂ। ਉਹ ਕਹਿੰਦੇ ਵੀ ਮੈਨੂੰ ਬੜੀ ਹੈਰਾਨੀ ਹੋਈ ਆ ਜਿਹੜੇ ਉਸ ਗਰੁੱਪ ਦੇ ਮੋਹਰੀ ਨੇ, ਉਹ ਕਹਿੰਦੇ ਵੀ ਇਦਾਂ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ ਸੀਗਾ, ਭਈ ਵੱਡਾ ਸ਼ਹਿਰ ਆ, ਡਿਵੈਲਪਮੈਂਟ ਹੋਣੀ ਚਾਹੀਦੀ ਆ ਤੇ ਇਹ ਰੋਕ ਜਿਹੜੀ ਆ ਨਹੀਂ ਲੱਗਣੀ ਚਾਹੀਦੀ।
ਹੂੰ ਹੂੰ ਹੂੰ
ਪਰ ਇਹ ਹੁਣ ਸਿਟੀ ਕਾਉਂਸਲ ਦੇ ਮੋਹਰੇ ਜਾਏਗਾ ਜੀ, ਉੱਥੇ ਡਿਸਕਸ਼ਨ ਹੋਵੇਗੀ ਅਗਲੇ ਹਫਤੇ ਤੇ ਦੇਖੋ ਫਿਰ ਉਹਦਾ ਕੀ ਸਿੱਟਾ ਨਿਕਲਦਾ ਹੈਗਾ।
ਜੀ ਬਿਲਕੁਲ, ਜੀ ਠੀਕ ਹੈ ਸੰਗਾ ਜੀ।
ਇਹ ਗੱਲ ਹੈ ਜੀ।
ਅੱਗੇ ਪਨੋਕਾ ਟਾਊਨ ਦੇ ਵਿੱਚ ਜਿਹੜੀ ਹੈ ਇਹ ਗੱਲ ਕਹੀ ਜਾ ਰਹੀ ਵੀ ਜਿਹੜੀ ਮਨੀ ਹੈ ਬਹੁਤ ਮਤਲਬ ਵਧੀਆ ਤਰੀਕੇ ਨਾਲ ਉੱਥੇ ਬਣ ਰਹੀ ਹੈ। ਕੀ ਉੱਥੇ ਕੰਮਕਾਜ ਕੀ ਐਵੇਂ ਦਾ ਐਕਸਟਰਾ ਉੱਥੇ ਚੱਲ ਰਿਹਾ ਹੈ ਜਿਹੜਾ ਕਿ ਕਹਿ ਲਓ ਕਿ ਇੱਕ ਸਮਾਲ ਟਾਊਨ ਦੇ ਵਿੱਚ ਸੋਹਣੀ ਜਿਹੜਾ ਪੈਸਾ ਲੋਕੀ ਬਣਾ ਲੈਂਦੇ ਨੇ?
ਨਹੀਂ, ਉਹ ਇਦਾਂ ਆ, ਦੇਖੋ ਇਦਾਂ ਨਹੀਂ ਹੈ ਵੀ ਉੱਥੇ ਪੈਸਾ ਉੱਦਾਂ ਬਹੁਤ ਬਣਦਾ। ਤੁਹਾਨੂੰ ਪਤਾ ਜਿਹੜੇ ਰੂਰਲ ਏਰੀਏ ਨੇ, ਪਿੰਡ ਨੇ, ਇਹ ਇੱਥੋਂ ਕੋਈ ਸੌ ਕਿਲੋਮੀਟਰ ਦੀ ਦੂਰੀ ਤੇ ਹੈ ਜੀ ਸਾਊਥ ਦੇ ਵਿੱਚ ਪਨੋਕਾ ਜਿਹੜਾ ਸ਼ਹਿਰ ਟਾਊਨ ਆ।
ਹੂੰ ਹੂੰ ਜੀ।
ਵੈਸੇ ਜੇ ਕਿਤੇ ਐਡਮਿੰਟਨ ਤੋਂ ਕੈਲਗਰੀ ਨੂੰ ਜਾਓ ਨਾ, ਤੇ ਉਹ ਪਨੋਕਾ ਦੇ ਨੇੜੇ ਤੇੜੇ ਲੋਕਾਂ ਨੂੰ ਇਹ ਆ ਕਿ ਉੱਥੇ ਪੁਲਿਸ ਜ਼ਰੂਰ ਬੈਠੀ ਹੁੰਦੀ ਹੈ, ਉਹ ਰਡਾਰ ਲਾ ਕੇ, ਤੇ ਟਿਕਟ ਵੀ ਜ਼ਰੂਰ ਮਿਲਦੀ। ਜੇ ਤੁਸੀਂ ਜ਼ਿਆਦਾ ਸਪੀਡਿੰਗ ਕਰ ਰਹੇ ਤਾਂ ਉਹ ਟਿਕਟ ਵੀ ਮਿਲਦੀ ਆ ਉੱਥੇ। ਇਹ ਪਨੋਕਾ ਇਸ ਗੱਲ ਲਈ ਵੀ ਮਸ਼ਹੂਰ ਹੈਗਾ ਵੀ ਉਹਦੇ ਨੇੜੇ ਤੇੜੇ ਟਿਕਟ ਮਿਲੂਗੀ। ਸੋ ਹੁਣ ਇਹ ਉੱਥੇ ਜੀ ਜਿਵੇਂ ਕੈਲਗਰੀ ਦੇ ਵਿੱਚ ਸਟੈਂਪੀਡ ਹੁੰਦੀ ਆ ਨਾ, ਉਹ ਤਾਂ ਤੁਹਾਨੂੰ ਪਤਾ ਉੱਥੇ ਉਹਨਾਂ ਦਾ ਜਿਵੇਂ ਸੈਡਲ ਡੋਮ ਆ, ਉਹਦੇ ਵਿੱਚ ਕਰਦੇ ਆ। ਇੱਥੇ ਓਪਨ ਦੇ ਵਿੱਚ ਇਹ ਜਿਹੜਾ ਮੇਲਾ ਕੀਤਾ ਜਾਂਦਾ, ਇਹ ਜਿਹੜਾ ਇੱਥੇ ਵੀ ਸਟੈਂਪੀਡ ਕਰਦੇ ਨੇ ਉਹ ਪਨੋਕੇ ਵਾਲੀ ਜਗ੍ਹਾ ਦੇ ਵਿੱਚ। ਔਰ ਇੱਥੇ ਜਿਹੜੇ ਪੇਂਡੂ ਖੇਤਰ ਦੇ ਲੋਕ ਆ, ਉਹਨਾਂ ਨੂੰ ਮੌਕਾ ਮਿਲਦਾ ਇਹਦੇ 'ਚ ਪਾਰਟਿਸਿਪੇਟ ਕਰਨ ਦਾ ਸਾਰਿਆਂ ਨੂੰ। ਔਰ ਕੈਨੇਡਾ ਭਰ ਤੋਂ ਲੋਕ ਜਿਹੜੇ ਆ ਜੀ ਇੱਥੇ ਸਟੈਂਪੀਡ ਤੇ ਪਹੁੰਚਦੇ ਨੇ, ਕਿਉਂਕਿ ਉਧਰੋਂ ਬੱਚਿਆਂ ਨੂੰ ਛੁੱਟੀਆਂ ਹੋ ਜਾਂਦੀਆਂ, ਵੱਡੇ ਛੋਟੇ ਸਾਰੇ ਹੀ ਉੱਥੇ ਲੈ ਕੇ ਬੱਚਿਆਂ ਨੂੰ ਪਹੁੰਚਦੇ ਆ ਵੀ ਚਲੋ ਬਈ ਇਹਨਾਂ ਨੂੰ ਦਿਖਾਲ ਕੇ ਲਿਆਈਏ ਕੀ ਆ ਕੀ ਨਹੀਂ। ਹਾਂ, ਜਦੋਂ ਹੁਣ ਉੱਥੇ ਲੋਕ ਆਉਂਦੇ, ਤੁਹਾਨੂੰ ਹੁਣ ਯਾਦ ਹੋਣਾ, ਮੈਨੂੰ ਤਾਂ ਜੀ ਸਾਡੇ ਪਿੰਡ ਨਾ ਛਿੰਝ ਲੱਗਿਆ ਕਰਦੀ ਸੀਗੀ, ਛਿੰਝ ਪੈਂਦੀ ਸੀਗੀ, ਤੇ ਉਹ ਛਿੰਝ ਤੇ ਜਦੋਂ ਛੋਟੇ ਹੁੰਦੇ ਸੀ ਤੇ ਛਿੰਝ ਜਦੋਂ ਸ਼ੁਰੂ ਹੋਣੀ, ਉਹ ਤੋਂ ਥੋੜੇ ਦਿਨ ਪਹਿਲਾਂ ਉੱਥੇ ਆ ਕੇ ਨਾ ਜੀ ਦੁਕਾਨਾਂ ਮਤਲਬ ਬਣਾਉਣੀਆਂ ਲੋਕੀ ਸ਼ੁਰੂ ਕਰ ਲੈਂਦੇ ਸੀ, ਪਕੌੜੇ ਤਲਣ ਵਾਲੀਆਂ, ਮਠਿਆਈਆਂ ਬਣਾਉਣ ਵਾਲੀਆਂ ਜਾਂ ਹੋਰ ਝੂਟਿਆਂ ਵਾਲੇ ਆ ਜਾਣੇ ਬੰਦੇ। ਉਹਦੇ ਨਾਲ ਕੀ ਮਤਲਬ ਉਦੋਂ ਛੋਟੇ ਹੁੰਦਿਆਂ ਨੂੰ ਤਾਂ ਇਹਨਾਂ ਗੱਲਾਂ ਦੀ ਸਮਝ ਨਹੀਂ ਸੀ ਵੀ ਇਹ ਕਹਾਣੀ ਕੀ ਆ।
ਹੂੰ
ਉਹ ਹੁਣ ਪਤਾ ਲੱਗਦਾ ਵੀ ਉਹ ਦਰਅਸਲ ਉੱਥੋਂ ਦੀ ਇਕਨੋਮੀ ਨੂੰ ਬੂਸਟ ਕਰਨ ਦਾ ਹੀ ਇੱਕ ਢੰਗ ਤਰੀਕਾ ਸੀਗਾ।
ਬਿਲਕੁਲ।
ਭਈ ਜਿਹੜੇ ਲੋਕਾਂ ਨੇ ਚਾਰ ਪੈਸੇ ਚਲੋ ਆਪਣੀ ਕੀ ਫਸਲਾਂ ਵੇਚ ਕੇ ਬਣੇ ਹੁੰਦੇ ਸੀਗੇ, ਤੇ ਲੋਕਾਂ ਨੂੰ ਖਰੀਦੋ ਫਰੋਖਤ ਦਾ ਵੀ ਮੌਕਾ ਮਿਲ ਜਾਂਦਾ ਸੀ। ਵੇਹਲ ਹੋਇਆ ਤੇ ਚਲੋ ਚਾਰ ਦੋ ਦਿਨ ਪਕੌੜੇ ਖਾ ਲਓ, ਜਿਨ੍ਹਾਂ ਨੇ ਦੂਸਰੇ ਚੀਜ਼ਾਂ ਦਾ ਹੀ ਕੀ ਕਹਿੰਦੇ ਆ ਸੇਵਨ ਕਰਨਾ, ਯਾਨੀ ਕਿ ਦਾਰੂ ਵੀ ਹੁੰਦਾ ਸੀਗਾ ਜੀ, ਉਹ ਵੀ ਲੋਕ ਪੀਂਦੇ ਸੀ, ਖਾਂਦੇ, ਮਤਲਬ ਲੋਕਾਂ ਨੂੰ ਇਕੱਠੇ ਹੋਣ ਦਾ ਵੀ ਮੌਕਾ ਮਿਲ ਜਾਂਦਾ
ਮਤਲਬ ਮੇਲਾ ਜਿਹਾ ਲੱਗ ਜਾਂਦਾ ਸੀ ਇੱਕ।
ਤੇ ਹਾਂ, ਵਪਾਰੀਆਂ ਨੂੰ ਪੈਸੇ ਬਣਾਉਣ ਦਾ ਟਾਈਮ ਹੁੰਦਾ। ਇਸੇ ਤਰ੍ਹਾਂ ਹੀ ਪਨੋਕਾ ਦੇ ਵਿੱਚ ਜਿਹੜੇ ਲੋਕ ਬਾਹਰੋਂ ਦੇਖਣ ਜਾਂਦੇ ਨਾ, ਉਹਨਾਂ ਲਈ ਇੱਕ ਦੁਕਾਨ ਹੈਗੀ ਆ, ਉਹ ਸੈਡਲਰੀ ਦੀ ਦੁਕਾਨ ਆ, ਮਤਲਬ ਜਿਹੜੇ ਉਹ ਤੁਹਾਨੂੰ ਘੋੜਿਆਂ ਤੇ ਰੱਖਣ ਵਾਲੇ ਸੈਡਲ ਤੇ ਤੁਹਾਡੀਆਂ ਉਹ ਜਿਹੜੀਆਂ ਕੀ ਕਹਿੰਦੇ ਹੁੰਦੇ ਆ ਬੈਲਟਸ ਤੇ ਟੋਪੀਆਂ, ਜੈਕਟਾਂ ਤੇ ਨਾਲ ਦੀ ਨਾਲ ਜੋੜੇ ਜਿਹੜੇ ਹੁੰਦੇ ਜੀ, ਜੁੱਤੀਆਂ ਉਦਾਂ ਦੀਆਂ ਜਿਹੜੀਆਂ ਪਾਏ ਹੁੰਦੇ ਆਪਣੇ ਕਾਊਬॉयਜ਼ ਦੇ, ਉਹ ਇਦਾਂ ਦਾ ਸਮਾਨ ਤਿਆਰ ਕਰਦੇ ਆ। ਤੇ ਉਹ ਕਹਿੰਦੇ ਵੀ ਸਾਡਾ ਇਹ ਜਿਹੜੇ ਥੋੜੇ ਦਿਨਾਂ ਦਾ ਮੇਲਾ ਲੱਗਦਾ ਨਾ, ਇਹ ਉਹਨਾਂ ਦੀ ਸਾਲ ਭਰ ਦੀ ਕਮਾਈ ਇਹਦੇ 'ਚ ਹੋ ਜਾਂਦੀ ਆ।
ਠੀਕ ਹੈ।
ਹੁਣ ਤੁਸੀਂ ਅੰਦਾਜ਼ਾ ਲਾਓ, ਉਹ ਮਿਲੀਅਨਜ਼ ਦਾ ਜਿਹੜਾ ਆ ਖਰਚਾ ਵਰਚਾ ਲੋਕੀ ਕਰਕੇ ਉੱਥੇ ਜਾਂਦੇ ਨੇ।
ਹੂੰ
ਅੱਛਾ, ਉਧਰ ਖੇਡਾਂ ਵਾਲੇ ਪੱਖ ਤੋਂ ਜਿਹੜੇ ਤੁਹਾਨੂੰ ਪਤਾ ਘੋੜੇ ਦੜਾਉਂਦੇ ਨੇ, ਆਪੋ ਆਪਣੇ ਜੌਹਰ ਦਿਖਾਉਂਦੇ ਆ ਲੋਕ, ਉਹਨਾਂ ਲਈ ਵੀ ਲੱਖਾਂ ਹੀ ਡਾਲਰਾਂ ਦੇ ਇਨਾਮ ਆ ਜੀ। ਉਹ ਜਿਹੜੀਆਂ ਵੈਗਨਸ ਵਗੈਰਾ ਨਠਾਉਂਦੇ ਆ, ਉਹਦੇ ਲਈ ਵੀ ਇਨਾਮ ਹੈਗਾ, ਚੰਗੇ ਪੈਸੇ ਉੱਥੇ ਇਨਾਮ ਦੇ ਵਿੱਚ ਦਿੰਦੇ ਆ ਲੋਕਾਂ ਨੂੰ।
ਮੇਰੇ ਖਿਆਲ ਆਪਣੇ ਵੀ ਬਹੁਤ ਸਾਰੇ ਜਵਾਨ ਜਿਹੜੇ ਆ, ਕਈ ਉਹ ਜਿਨ੍ਹਾਂ ਨੂੰ ਨਹੀਂ ਪਤਾ ਵੀ ਇੱਧਰ ਪੈਸੇ ਜ਼ਿਆਦਾ ਦਿੰਦੇ, ਕਬੱਡੀ ਨਾਲੋਂ ਤਾਂ ਬਹੁਤ ਜ਼ਿਆਦਾ ਜੀ ਪੈਸੇ ਬਣਦੇ ਆ ਇਹਦੇ 'ਚ।
ਹੂੰ ਜੀ ਹੂੰ ਹੂੰ
ਤੇ ਪਰ ਇਹ ਆ ਵੀ ਰਿਸਕ ਹੁੰਦਾ, ਘੋੜੇ ਘੋੜਸਵਾਰੀ ਕਰਨੀ ਆਉਣੀ ਚਾਹੀਦੀ ਹੈ।
ਹੂੰ
ਜਿੱਦਾਂ ਦੇ ਆਪਾਂ ਦੇਖਦੇ ਆ ਬਹੁਤ ਸਾਰੇ ਲੋਕ ਅਗਰ ਕੋਈ ਇੰਟਰਸਟ ਲੈਂਦਾ ਜਾ ਸਕਦੇ ਨੇ, ਪਰ ਉੱਥੇ ਜਿੱਥੇ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਜੀ, ਉਹ ਕਹਿੰਦੇ ਵੀ ਲੋਕੀ ਇੰਜੋਏ ਬਾਹਲਾ ਕਰਦੇ ਇਹਨਾਂ ਚੀਜ਼ਾਂ ਨੂੰ।
ਹੂੰ ਹੂੰ
ਜਿਹੜੇ ਬਾਹਰੋਂ ਆਉਂਦੇ ਉਹ ਵੀ ਬੱਚਿਆਂ ਨੂੰ ਲੈ ਕੇ ਆਉਂਦੇ ਆ, ਦਿਖਾਉਂਦੇ ਆ ਵੀ ਸਾਡਾ ਰਹਿਣ ਸਹਿਣ ਕੀ ਆ, ਕਿੱਦਾਂ ਹੈਗਾ, ਕੀ ਕਰਦੇ ਆ ਅਸੀਂ, ਕੀ ਉਗਾਉਂਦੇ ਆ, ਇਹ ਸਾਰਾ ਮਤਲਬ ਸ਼ੋਕੇਸ ਕਰਨ ਦਾ ਵੀ ਉਹਨਾਂ ਨੂੰ ਮੌਕਾ ਮਿਲਦਾ ਹੈਗਾ।
ਹੂੰ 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 ਹੂੰ
ਇਸ ਕਰਕੇ ਉਹ ਕਹਿੰਦੇ ਜੀ ਪਨੋਕੇ ਦੇ ਵਿੱਚ ਜਿਹੜਾ ਨਾ ਕੋਈ ਤਕਰੀਬਨ ਵੀਹ ਮਿਲੀਅਨ ਡਾਲਰ ਜਿਹੜਾ ਉਹ ਲੋਕੀ ਆ ਕੇ ਖਰਚ ਕਰਦੇ ਇਹਨਾਂ ਤਿੰਨਾਂ ਚੌਂ ਦਿਨਾਂ ਦੇ ਵਿੱਚ।
ਜੀ ਹੂੰ ਹੂੰ ਹੂੰ
ਦੇਖੋ ਤੁਸੀਂ, ਉਹਦੇ ਨਾਲ ਉਹ ਜਿਹੜੇ ਉੱਥੇ ਹੈ ਨੇ ਦੁਕਾਨਦਾਰ ਵੇਚਣ ਵਾਲੇ, ਈਵਨ ਲੇਡੀਜ਼ ਦਾ ਸਮਾਨ ਜੀ, ਲਾਂਜਰੇ ਵਗੈਰਾ, ਉਹ ਕਹਿੰਦੇ ਵੀ ਯੂਜੂਅਲੀ ਤੁਸੀਂ ਇਦਾਂ ਦੀਆਂ ਪ੍ਰੋਡਕਟਸ ਜਿਹੜੀਆਂ ਉਹ ਨਹੀਂ ਉੱਥੇ ਐਕਸਪੈਕਟ ਕਰਦੇ, ਪਰ ਉਹ ਵੀ ਉੱਥੇ ਹੁੰਦੀਆਂ, ਦੁਕਾਨ ਲੱਗੀ ਆ ਤੇ ਲੋਕੀ ਕਹਿੰਦੇ ਲਾਈਨ ਅਪ ਹੁੰਦੀ ਆ ਲੱਗੀ।
ਹੂੰ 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 ਜੀ
ਔਰ ਜਿਹੜੀ ਇਸ ਕੀ ਨਾ ਰੋਡੀਓ ਦੀ ਚੇਅਰਪਰਸਨ, ਉਹ ਬੀਬੀ ਉਸੇ ਦੁਕਾਨ ਵਾਲੀ ਆ ਜਿਹਦੇ ਉਹ ਲਾਂਜਰੇ ਵਗੈਰਾ ਦੀ ਦੁਕਾਨ ਹੈਗੀ ਆ।
ਹੂੰ
ਤੇ ਉੱਥੇ ਉਹ ਕਹਿੰਦੇ ਜੀ ਹਰ ਤਰ੍ਹਾਂ ਦੇ ਲੋਕ ਆਉਂਦੇ ਨੇ, ਦੂਰੋਂ ਦੂਰੋਂ ਆ ਰਹੇ ਨੇ ਕੈਨੇਡਾ ਦੇ ਵੱਖਰੇ ਵੱਖਰੇ ਹਿੱਸਿਆਂ ਚੋਂ, ਚਾਹੇ ਉਹ ਸਸਕੈਚੁਅਨ ਆ, ਚਾਹੇ ਕੁਬੈਕ ਆ, ਇਦਾਂ ਉੱਥੇ ਲੋਕੀ ਆ ਕੇ ਜੀ ਆਨੰਦ ਲੈਂਦੇ ਨੇ।
ਹੂੰ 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 ਹੂੰ
ਸੋ ਜਿਹੜੇ ਲੋਕ ਹੈ,
ਜੀ ਸੰਗਾ ਜੀ, ਆ ਰਹੀ ਹੈ ਤੁਹਾਡੀ ਆਵਾਜ਼ ਜੀ।
ਸੋ
ਹੂੰ
ਮੈਂ ਕਿਹਾ ਜਿਨ੍ਹਾਂ ਨੇ ਪੈਸੇ ਬਣਾਉਣੇ ਆ ਉਹ ਪੈਸੇ ਬਣਾ ਲੈਂਦੇ, ਜਿਨ੍ਹਾਂ ਨੇ ਖਰਚਣੇ ਆ ਤੇ ਇੰਜੋਏ ਕਰਨਾ ਉਹ ਉਹ ਕੰਮ ਕਰੀ ਜਾਂਦੇ।
ਹੂੰ
ਸੋ ਦੋਨੋਂ ਕੰਮ ਹੋਈ ਜਾ ਰਿਹਾ।
ਹੂੰ ਹੂੰ ਬਿਲਕੁਲ।
ਇਹ ਹੈ ਜੀ ਉਹ ਪਨੋਕਾ ਦੀ ਸਟੈਂਪੀਡ ਬਾਰੇ ਗੱਲ।
ਬਿਲਕੁਲ, ਯਾਨੀ ਕਿ ਹੁਣ ਜਦੋਂ ਮਤਲਬ ਇਦਾਂ ਦੀਆਂ ਚੀਜ਼ਾਂ ਖਰੀਦਣੀਆਂ ਤੇ ਪਨੋਕਾ ਬਾਰੇ ਸੋਚਿਆ ਜਾ ਸਕਦਾ, ਰਾਈਟ?
ਬਿਲਕੁਲ ਜਾਣਾ ਚਾਹੀਦਾ ਜੀ, ਮੌਕਾ ਦੇਖ ਕੇ ਉੱਥੇ।
<laughs> ਜੀ ਬਿਲਕੁਲ।
ਲੋਕੀ ਜਦੋਂ ਕੈਲਗਰੀ ਨੂੰ ਜਾਂਦੇ ਨੇ ਉਹ ਰਾਹ 'ਚ ਹੀ ਆਉਂਦਾ, ਉੱਥੇ ਗੱਡੀ ਬਸ ਐਗਜ਼ਿਟ ਹੀ ਕਰਨਾ ਤੇ ਨਾਲ ਹੀ ਪੈਂਦਾ ਜੀ ਟਾਊਨ ਪਨੋਕਾ।
ਹੂੰ ਹੂੰ ਬਿਲਕੁਲ, ਤੇ ਜਿਨ੍ਹਾਂ ਨੇ ਨਹੀਂ ਰੋਕਣਾ ਉਹਨਾਂ ਨੂੰ ਪੁਲਿਸ ਵਾਲਿਆਂ ਨੇ ਆਪੇ ਹੀ ਰੋਕ ਲੈਣਾ, ਰਾਈਟ ਸੰਗਾ ਜੀ?
<laughs> ਉਹ ਜੇ ਕਾਹਲੀ 'ਚ ਜਾਂਦੇ ਹੋਏ ਤਾਂ ਉਹਨਾਂ ਉਹਨਾਂ ਨੇ ਰੋਕ ਲੈਣਾ ਹੈ।
ਜੀ ਬਿਲਕੁਲ। ਚਲੋ ਜੀ, ਅਗਲੀ ਖਬਰ ਹੈ ਸੰਗਾ ਜੀ, ਚਾਈਲਡ ਜੀ ਪਲੀਜ਼।
ਮੈਂ ਤੁਹਾਨੂੰ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ ਸੀ, ਜਿਹੜਾ ਨਾ ਇਨਾਮ ਆ ਚੱਕ ਵੈਗਨ ਟੀਮ ਦਾ, ਉਹ ਚਾਰ ਲੱਖ ਪੰਜਾਹ ਹਜ਼ਾਰ ਡਾਲਰ ਦਾ ਇਨਾਮ ਆ, ਔਰ ਜਿਹੜੇ ਕਾਊਬੁਆਇਜ਼ ਆ ਉਹ ਪੰਜ ਲੱਖ ਉਣਾਸੀ ਹਜ਼ਾਰ ਦੇ ਇਨਾਮ ਲਈ ਜਿੱਦਾਂ ਕਹਿੰਦੇ ਮੁਕਾਬਲਾ ਕਰਦੇ ਆ ਉੱਥੇ।
ਹਾਂਜੀ। ਹੂੰ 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 ਓਕੇ। ਹੂੰ ਹੂੰ ਵਾਓ, ਬਿਲਕੁਲ।
ਸੋ it's a big money.
ਬਿਲਕੁਲ ਜੀ।
ਜੀ ਹੁਣ ਦੱਸੋ।
ਹੁਣ ਅਗਲੀ ਖਬਰ ਦੇ ਉੱਤੇ ਜੇ ਸੰਗਾ ਜੀ ਆਪਾਂ ਗੱਲ ਕਰੀਏ ਤਾਂ ਚਾਈਲਡ ਪੋਰਨੋਗ੍ਰਾਫੀ, ਬਹੁਤ ਸਾਰੇ ਅਸੀਂ ਮਾਮਲੇ ਦੇਖੇ, ਮਤਲਬ ਓਵਰਆਲ ਕੈਨੇਡਾ ਦੇ ਵਿੱਚ ਬਹੁਤ ਇੱਕ ਇੱਕ ਮਾਮਲੇ ਦੀ ਜਿਹੜੀ ਹੈ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਸੀਗੀ ਔਰ ਬਹੁਤ ਸਾਰੇ ਬੱਚਿਆਂ ਨੂੰ ਇਹਦਾ ਮਤਲਬ ਖਾਮਿਆਜ਼ਾ ਭੁਗਤਣਾ ਪਿਆ। ਬਹੁਤ ਛੋਟੀ ਉਮਰ ਦੇ ਬੱਚੇ ਸੀਗੇ ਜਿਨ੍ਹਾਂ ਨੂੰ ਕਹਿ ਲਓ ਵੀ ਮਤਲਬ ਕਈਆਂ ਨੇ ਤਾਂ ਸੁਸਾਈਡ ਕਰ ਲਈ। ਇਹ ਇੰਨੀ ਇੱਕ ਬੁਰੀ ਲਾਨਤ ਹੈਗੀ ਹੈ ਚਾਈਲਡ ਪੋਰਨੋਗ੍ਰਾਫੀ। ਹੁਣ ਇਹ ਕਿਹਾ ਜਾ ਰਿਹਾ ਹੈ ਜਿਹੜਾ ਐਡਮਿੰਟਨ ਵਾਲੇ ਪਾਸੇ ਦਾ ਕੋਈ ਅਧਿਆਪਕ ਸੀਗਾ, ਜਿਹਨੂੰ ਇਹ ਪਤਾ ਲੱਗ ਗਿਆ ਵੀ ਹੁਣ ਉਹ ਰਡਾਰ ਤੇ ਆ ਤੇ ਉਹ ਭਗੌੜਾ ਹੋ ਗਿਆ, ਭੱਜ ਗਿਆ। ਉਸ ਅਧਿਆਪਕ ਬਾਰੇ ਕੋਈ ਜਾਣਕਾਰੀ ਮਿਲੀ ਹੈ?
ਅਹ ਨਹੀਂ ਜੀ, ਹਜੇ ਤਾਈਂ ਤਾਂ ਉਹਦੀ ਭਾਲ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਬੇਨਤੀ ਕਰ ਰਹੀ ਹੈ ਪੁਲਿਸ ਵੀ ਜੇ ਕਿਤੇ ਉਹ ਤੁਹਾਨੂੰ ਮਿਲੇ ਤਾਂ ਜ਼ਰੂਰ ਆਰਸੀਐਮਪੀ ਨਾਲ ਤੇ ਪੁਲਿਸ ਨਾਲ ਕੰਟੈਕਟ ਕੀਤਾ ਜਾਏ।
ਹੂੰ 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 ਜੀ।
ਇਹ ਜਿਮੀ ਬੁਏਨਾ ਨਾਂ ਦਾ ਬੰਦਾ ਹੈ ਜੀ।
ਹੂੰ ਹੂੰ
ਇਹ ਕਿੱਥੇ ਸਕੂਲ ਆ, Saint Oscar Romero Catholic High School, ਉਹਦੇ ਵਿੱਚ ਇਹ ਕੀ ਕਹਿੰਦੇ ਪੜ੍ਹਾਉਂਦਾ ਸੀਗਾ।
ਹੂੰ ਹੂੰ
ਅੱਛਾ, ਇਹਦੇ ਇਹਨਾਂ ਨੂੰ ਨਾ ਜਿਹੜੇ ਪੁਲਿਸ ਹੈ ਇਹਨਾਂ ਨੂੰ ਹਿੰਟ ਮਿਲਿਆ।
ਹੂੰ
ਇਹ ਇੱਕ ਬਾਹਰੋਂ ਆਰਗੇਨਾਈਜੇਸ਼ਨ ਆ ਜਿਹੜੀ ਨੇ ਇਹ ਇਹਨਾਂ ਨੂੰ ਹਿੰਟ ਦਿੱਤਾ ਵੀ ਭਾਈ ਕੋਈ ਬੰਦਾ ਇੱਥੇ ਤੁਹਾਡੇ ਇਸ ਤਰ੍ਹਾਂ ਦੀ ਗੱਲਬਾਤ ਜਿਹੜਾ ਕਰ ਰਿਹਾ ਆ।
ਹੂੰ ਹੂੰ
ਤੇ ਫਿਰ ਇੱਥੋਂ ਦੀ ਪੁਲਿਸ ਜਿਹੜੀ ਆ ਉਹ ਕੀ ਕਹਿੰਦੇ ਹਰਕਤ ਵਿੱਚ ਆਈ ਔਰ ਉਹਨਾਂ ਨੇ ਇਹਨੂੰ ਫੜਨ ਵਾਲੇ ਹੀ ਸੀਗੇ, ਇਹਦੇ ਕੋਲ ਪਹੁੰਚਣ ਵਾਲੇ ਹੀ ਸੀਗੇ, ਤੇ ਜਦ ਨੂੰ ਜੀ ਉੱਥੇ ਜਦੋਂ ਪਹੁੰਚਦੇ ਤੇ ਉਹ ਵਿਅਕਤੀ ਉੱਥੋਂ ਖਿਸਕ ਚੁੱਕਾ ਹੁੰਦਾ।
ਹੂੰ ਹੂੰ ਹੂੰ
ਉਹ ਕੀ ਕਰ ਰਿਹਾ ਸੀ ਜੀ, ਬੱਚਿਆਂ ਦੇ ਜਿਹੜੇ ਹੁੰਦੀਆਂ ਨੇ ਤਸਵੀਰਾਂ, ਉਹ ਇੰਟਰਨੈਟ ਰਾਹੀਂ ਬਾਹਰ ਭੇਜ ਰਿਹਾ ਸੀਗਾ, ਜਿਹੜਾ ਇਲੀਗਲ ਕੰਮ ਕਰ ਕਰ ਰਿਹਾ ਸੀ।
ਹੂੰ
ਸੋ ਜਿਉਂ ਹੀ ਉਹਦੇ ਬਾਰੇ ਖਬਰ ਮਿਲੀ ਆ ਤੇ ਉਹ ਇੱਥੋਂ ਖਿਸਕ ਜਾਂਦਾ।
ਹੂੰ
ਪਤਾ ਲੱਗਾ ਕਿ ਉਹ ਫਿਲੀਪੀਨਜ਼ ਨੂੰ ਇੱਥੋਂ ਰਵਾਨਾ ਹੋ ਗਿਆ ਹੈ
ਹੂੰ ਜੀ।
ਔਰ ਪੁਲਿਸ ਹੁਣ ਕੋਸ਼ਿਸ਼ ਕਰ ਰਹੀ ਆ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਫੜਨ ਦੀ। ਜਿਵੇਂ ਤੁਸੀਂ ਦੱਸਿਆ ਵੀ ਇਹ ਪਤਾ ਨਹੀਂ ਜੀ ਇਹਨਾਂ ਲੋਕਾਂ ਦੇ ਕੀ ਇਸ ਤਰ੍ਹਾਂ ਦੇ ਦਿਮਾਗ ਦੇ ਵਿੱਚ ਕੀੜਾ ਆ।
ਹੂੰ ਹੂੰ
ਕਈ ਲੋਕਾਂ ਨੇ ਇਹਨਾਂ ਚੀਜ਼ਾਂ ਨੂੰ ਆਪਣੇ ਵਪਾਰ ਦਾ ਸਾਧਨ ਬਣਾਇਆ ਜਾਂ ਕੀ ਇਹਨਾਂ ਦੀ ਉਹ ਦਿਮਾਗੀ ਖਰਾਬੀ ਆ ਇਸ ਤਰ੍ਹਾਂ ਦਾ ਬੱਚਿਆਂ ਦਾ।
ਬਿਲਕੁਲ। ਹੂੰ
ਉਹ ਕਹਿੰਦੇ ਵੀ ਸਾਨੂੰ ਹਜੇ ਪੁਲਿਸ ਦਾ ਇਹ ਕਹਿਣਾ ਵੀ ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਕੋਈ ਬੱਚਾ ਇਹਦੇ ਨਾਲ ਕੋਈ ਕੋਈ ਪ੍ਰਭਾਵਿਤ ਹੋਇਆ ਹੋਵੇ।
ਹੂੰ ਹੂੰ ਹੂੰ
ਮਤਲਬ ਉਹਨਾਂ ਨੂੰ ਬੱਚਿਆਂ ਨੂੰ ਵੀ ਨਹੀਂ ਨਾ ਪਤਾ ਹੋਣਾ ਵੀ ਉਹਨਾਂ ਦਾ ਕੀ ਕੀਤਾ ਉਹਨੇ, ਉਹਨਾਂ ਜਿਹੜੇ ਉਹਨੇ ਉਹਨਾਂ ਦੀਆਂ ਪਿਕਚਰ ਤੇ ਉਹਦੇ ਕੋਲ ਸੀਗੀਆਂ, ਕਿਵੇਂ ਉਹਨੇ ਲਈਆਂ, ਵੀ ਕਿਸੇ ਨਾਲ ਉੱਦਾਂ ਉਹਨੇ ਕੋਈ ਦੁਰਵਿਵਹਾਰ ਦੀ ਗੱਲ ਨਹੀਂ ਆਈ।
ਜੀ। ਹੂੰ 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 ਹੂੰ
ਉਹ ਕਹਿੰਦੇ ਵੀ ਸਾਨੂੰ ਹਜੇ ਇਸ ਗੱਲ ਦਾ ਪਤਾ ਨਹੀਂ ਲੱਗਾ ਭਈ ਕੋਈ ਵਿਅਕਤੀ ਕਿਸੇ ਦੇ ਨਾਲ ਉਹਨੇ ਜੇ ਅਗਰ ਕੋਈ ਏਦਾਂ ਪ੍ਰਭਾਵਿਤ ਬੱਚਾ ਹੋਇਆ ਹੋਵੇ, ਉਹ ਸਾਡੇ ਸਾਹਮਣੇ ਅਜੇ ਗੱਲ ਨਹੀਂ ਆਈ।
ਹੂੰ ਹੂੰ ਹੂੰ
ਪਰ ਉਹ ਇਸ ਵਿਅਕਤੀ ਨੂੰ ਲੱਭਣ ਦਾ ਯਤਨ ਕਰ ਰਹੇ ਨੇ ਔਰ ਉਹਨਾਂ ਨੂੰ ਇਹੀ ਸ਼ੱਕ ਪੈ ਰਿਹਾ ਵੀ ਇਹ ਉਹ ਤੇਜ਼ੀ ਦੇ ਨਾਲ ਇੱਥੋਂ ਰਵਾਨਾ ਹੋ ਗਿਆ ਫਿਲੀਪੀਨ ਫਿਲੀਪੀਨ ਨੂੰ।
ਹੂੰ ਕੰਟਰੀ ਛੱਡ ਕੇ, ਓਕੇ।
ਹਾਂਜੀ, ਆਹ ਆ ਜੀ ਕਹਾਣੀ ਇਹਦੀ।
ਜੀ।
ਬੜੀ ਮਤਲਬ ਮਾੜੀ ਗੱਲਬਾਤ ਆ ਇਹ। ਔਰ ਦੇਖੋ, ਕਿਉਂਕਿ ਟੀਚਰਾਂ ਤੇ ਤਾਂ ਬੱਚੇ ਬਹੁਤ ਭਰੋਸਾ ਕਰਦੇ ਆ, ਓਨਾ ਮਾਈ ਬਾਪ ਤੇ ਨਹੀਂ ਹੁੰਦਾ ਜਿੰਨਾ ਟੀਚਰ ਤੇ ਭਰੋਸਾ ਕਰਦੇ ਆ।
ਬਿਲਕੁਲ ਬਿਲਕੁਲ, ਜਿੰਨਾ ਅਧਿਆਪਕਾਂ ਦੇ ਉੱਤੇ ਭਰੋਸਾ। ਬਿਲਕੁਲ।
ਹਾਂ, ਜਦੋਂ ਕੋਈ ਟੀਚਰ ਇਸ ਤਰ੍ਹਾਂ ਉਹ ਭਰੋਸੇ ਨੂੰ ਤੋੜਦਾ ਤੇ ਉਹ ਬਹੁਤ ਹੀ ਵੱਡੀ ਘਿਨਾਉਣੀ ਗੱਲ ਹੁੰਦੀ ਹੈ ਜੀ।
ਹੂੰ
ਹੁਣ ਇਦੋਂ ਕੀ ਕਿਹਾ ਜਾ ਸਕਦਾ ਉਹਦੇ ਬਾਰੇ?
ਹੂੰ ਬਿਲਕੁਲ ਸੰਘਾ ਜੀ, ਵਾਕਈ ਜਦੋਂ ਸਕੂਲਾਂ ਦੇ ਵਿੱਚ ਬੱਚੇ ਜਾਂਦੇ ਜਾਂਦੇ ਆ ਤਾਂ ਸਕੂਲ ਇੱਕ ਬਹੁਤ ਸੇਫ ਜ਼ੋਨ ਸਮਝਿਆ ਜਾਂਦਾ ਵੀ ਘਰ ਤੋਂ ਬਾਅਦ ਜਿਹੜੀ ਸੇਫਟੀ ਵਾਲੀ ਜਗ੍ਹਾ ਹੈ, ਇਹ ਮੰਨ ਲਓ ਵੀ ਸਕੂਲ ਮੰਨੀ ਜਾਂਦੀ ਹੈ। ਔਰ ਅਧਿਆਪਕ ਤਾਂ ਗੁਰੂ ਚੇਲੇ ਦਾ ਤਾਂ ਰਿਸ਼ਤਾ ਹੀ ਬੜਾ ਪਵਿੱਤਰ ਰਿਸ਼ਤਾ ਹੁੰਦਾ ਹੈ, ਔਰ ਜਦੋਂ ਇਦਾਂ ਦੇ ਮਾਮਲਿਆਂ ਦੇ ਵਿੱਚ ਅਧਿਆਪਕ ਇਨਵੋਲਵ ਹੁੰਦੇ ਨੇ ਤਾਂ ਵਾਕਈ ਮਤਲਬ ਇਹ ਕਹ ਲਓ ਵਾਕਈ ਬਹੁਤ ਸ਼ਰਮਿੰਦਗੀ ਵਾਲੀ ਜਿਹੜੀ ਇਹ ਗੱਲ ਹੋ ਜਾਂਦੀ ਹੈ। ਔਰ ਬਹੁਤ ਸਾਰੇ ਅਧਿਆਪਕ ਜਿਹੜੇ ਚੰਗੇ ਵੀ ਹੁੰਦੇ ਨੇ, ਉਹਨਾਂ ਤੋਂ ਵੀ ਫਿਰ ਬੱਚੇ ਤੇ ਪੈਰੈਂਟਸ ਜਿਹੜੇ ਨੇ ਉਹ ਡਰਨ ਲੱਗ ਜਾਂਦੇ ਨੇ, ਔਰ ਇਦਾਂ ਦੇ ਸਕੂਲਾਂ ਦੀ ਇਮੇਜ ਵੀ ਜਿਹੜੀ ਹੈ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ।
ਇਹਨੇ ਹੁਣ ਦੇਖੋ ਤੁਸੀਂ ਆਪਣੇ ਇੱਕ ਇਹਦਾ ਸੋਸ਼ਲ ਮੀਡੀਆ ਅਕਾਊਂਟ ਹੈ ਜਿਹਦੇ ਤੇ ਇਹਨੇ ਆਪਣੇ ਆਪ ਨੂੰ ਅਧਿਆਪਕ ਦੱਸਿਆ ਹੋਇਆ ਆ ਵੀ ਮੈਂ ਬੱਚਿਆਂ ਦੇ ਨਾਲ ਜਿਹੜੀਆਂ ਹੋਰ ਐਕਟੀਵਿਟੀਜ਼ ਹੁੰਦੀਆਂ ਉਹ ਦੱਸਿਆ ਵੀ ਅਸੀਂ ਆਹ ਕਰਦੇ ਆ।
ਹੂੰ ਬਿਲਕੁਲ। ਹੂੰ
ਪਰ ਹੁਣ ਜਦੋਂ ਉਹ ਮਾਈ ਬਾਪ ਨੂੰ ਸਾਰੀ ਗੱਲਬਾਤ ਦਾ ਪਤਾ ਲੱਗਦਾ ਸੀ ਤੇ ਸਾਰਿਆਂ ਨੂੰ ਇੱਕ ਕਿਸਮ ਦਾ ਧੱਕਾ ਲੱਗਦਾ ਵੀ ਆਹ ਕੀ ਗੱਲ ਹੋਈ ਬਈ, you know it's very sad.
ਹੂੰ ਬਿਲਕੁਲ। ਹੂੰ ਜੀ, ਬਿਲਕੁਲ, ਵੈਰੀ ਸੈਂਸਿਟਿਵ ਇਸ਼ੂ ਹੈ ਜੀ। ਸੰਘਾ ਜੀ, ਅੱਗੇ ਸੰਘਾ ਜੀ, ਇਲੈਕਸ਼ਨ ਨੂੰ ਲੈ ਕੇ ਕਾਫੀ ਹਿਲਜੁਲ ਚੱਲ ਰਹੀ ਸੀਗੀ, ਜ਼ਿਮਨੀ ਚੋਣਾਂ ਹੋ ਚੁੱਕੀਆਂ ਨੇ ਤਿੰਨ ਥਾਵਾਂ ਦੀਆਂ, ਕੀ ਅੱਗੇ ਦਾ ਰਿਜ਼ਲਟ ਆਇਆ? ਨਾਹਿਦ ਨੈਂਸ਼ੀ ਹੋਣੀ ਕਹਿੰਦੇ ਅਗਲੇ ਮੂਵ ਵਾਸਤੇ ਤਿਆਰ ਨੇ, ਅੱਗੇ ਕੀ ਕਰਨ ਜਾ ਰਹੇ ਨੇ ਉਹ?
ਇਦਾਂ ਜੀ ਵੀ ਇਹ ਦਰਅਸਲ ਨਾਹੀਦ ਨੈਂਸ਼ੀ ਹੋਰਾਂ ਨੂੰ ਐਨਡੀਪੀ ਪਾਰਟੀ ਜਿਹੜੀ ਐਲਬਰਟਾ ਦੀ ਆ ਉਹਦੇ ਲੀਡਰ ਬਣਿਆ ਤਾਂ ਤਕਰੀਬਨ ਸਾਲ ਹੋ ਚੱਲਿਆ ਜੀ ਜਾਂ ਹੋ ਹੀ ਗਿਆ।
ਹੂੰ ਹੂੰ
ਔਰ ਉਹ ਉਹ ਤਾਂ ਉਦੋਂ ਹੀ ਚਾਹੁੰਦੇ ਸੀਗੇ ਵੀ ਮੈਂ ਕਿਸੇ ਨਾ ਕਿਸੇ ਤਰ੍ਹਾਂ ਲੈਜਿਸਲੇਚਰ ਦੇ ਵਿੱਚ ਪਹੁੰਚਾਂ, ਪਰ ਡੈਨੀਅਲ ਸਮਿਥ ਹੋਰਾਂ ਨੇ ਉਸ ਗੱਲ ਨੂੰ ਡਿਲੇ ਕਰਦਿਆਂ ਕਰਦਿਆਂ ਜਿਹੜਾ ਜੀ ਉਹ ਆਹ ਜੂਨ ਚ ਲੈ ਆਂਦੀ।
ਜੀ। ਹੂੰ ਹੂੰ
ਤੇ ਇੱਥੇ ਉਹਨਾਂ ਨੇ ਤਿੰਨ ਜਿਹੜੀਆਂ ਸੀਗੀਆਂ ਇਹ ਕਾਂਸਟੀਚੁਐਂਸੀਜ਼, ਉੱਥੇ ਇਹ ਚੋਣਾਂ ਹੋਈਆਂ ਨੇ।
ਜੀ। ਹੂੰ ਹੂੰ
ਇੱਕ ਤੇ ਨਾਹੀਦ ਨੈਂਸ਼ੀ ਹੋਰਾਂ ਦੀ ਸੀਗੀ,
ਹੂੰ
ਉਸ ਕਾਂਸਟੀਚੁਐਂਸੀ ਦੇ ਵਿੱਚ ਨਾ ਇਹ ਕਿਹਾ ਜਾ ਰਿਹਾ ਸੀਗਾ ਵੀ ਦੇਖੋ ਜਿਹੜੀ ਯੂਸੀਪੀ ਪਾਰਟੀ ਨੂੰ ਰਿਪਰੈਜ਼ੈਂਟ ਕਰਨ ਵਾਲੀ ਕੈਂਡੀਡੇਟ ਆ, ਉਹਦੇ ਸਾਈਨ ਸੂਨ ਵਾਹਵਾ ਲੱਗੇ ਹੋਏ ਸੀਗੇ।
ਹੂੰ
ਲੋਕਾਂ ਨੂੰ ਸੀ ਵੀ ਦੇਖੋ ਨਾਹੀਦ ਨੈਂਸ਼ੀ ਹੋਰੀ ਕੀ ਓਡੇ ਵੱਡੇ ਮਾਰਜਨ ਨਾਲ ਜਿੱਤਣਗੇ ਕਿ ਨਹੀਂ ਜਿੱਤਣਗੇ, ਇਹ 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 ਫਿਕਰ ਸੀਗਾ।
ਹੂੰ
ਪਰ ਨਾਹੀਦ ਨੈਂਸ਼ੀ ਹੋਰਾਂ ਨੇ ਹੁਣ ਜਦੋਂ ਰਿਜ਼ਲਟ ਆਇਆ ਜੀ ਤਾਂ ਉਹ ਜਿਹੜੇ ਰੇਚਲ ਨੋਟਲੀ ਦੇ ਨੰਬਰ ਸੀ ਉਹਨਾਂ ਨੂੰ ਵੀ ਪਿੱਛੇ ਛੱਡ ਗਏ ਨੇ, ਮਤਲਬ ਇੰਨੇ ਵੱਡੇ ਮਾਰਜਨ ਤੇ ਉਹ ਜਿੱਤੇ ਨੇ ਇਹ ਜਿਹੜੀ ਹੈ।
ਹੂੰ ਹੂੰ ਜੀ।
ਤੇ ਹੁਣ ਉਹ ਲੈਜਿਸਲੇਚਰ 'ਚ ਪਹੁੰਚਣਗੇ ਤੇ ਲੈਜਿਸਲੇਚਰ 'ਚ ਪਹੁੰਚਣ ਤੇ ਮਤਲਬ ਹੁੰਦਾ ਵੀ ਜੇ ਉੱਥੇ ਬਹਿਸ ਬਸਾਈਆ ਹੁੰਦਾ, ਇਸ਼ੂਜ਼ ਦੇ ਉੱਤੇ ਗੱਲਬਾਤ ਕੀਤੀ ਜਾਂਦੀ ਆ।
ਹੂੰ
ਬਾਹਰ ਜਿੰਨਾ ਚਿਰ ਹੁੰਨੇ ਜੀ ਤੁਸੀਂ ਉਹ ਤਾਂ ਮੀਡੀਆ ਨੂੰ ਸੱਦ ਕੇ ਤੁਸੀਂ ਉਹਨਾਂ ਨੂੰ ਗੱਲਾਂ ਦੱਸਦੇ ਆ ਤੇ ਤਾਂ ਕੋਈ ਮੀਡੀਆ ਤੁਹਾਡੀ ਗੱਲਬਾਤ ਪਿਕ ਕਰਦਾ, ਅਦਰਵਾਈਜ਼ ਨਹੀਂ ਕਰਦੇ।
ਹੂੰ
ਉਹ ਮਤਲਬ you know ਤੁਹਾਡੀਆਂ ਗੱਲਾਂ ਤੁਹਾਡੇ ਕੋਲ ਹੀ ਰਹਿ ਜਾਂਦੀਆਂ, ਪਰ ਹੁਣ ਉਹਨਾਂ ਕੋਲੇ ਮੌਕਾ ਹੋਏਗਾ ਕਿ ਲੈਜਿਸਲੇਚਰ 'ਚ ਜਾ ਕੇ ਜਦੋਂ ਵੀ ਕਿਸੇ ਵੀ ਇਸ਼ੂ ਤੇ ਗੱਲ ਕਰਨਗੇ ਤਾਂ ਹੋਰ ਅਲਬਰਟਨਸ ਜਿਹੜੇ ਆ ਉਹਨੂੰ ਸੁਣਨਗੇ ਤੇ ਉਹਦੇ ਤੇ ਵਿਚਾਰ ਕਰਨਗੇ।
ਹੂੰ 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 ਜੀ
ਸੋ ਇੱਕ ਤਾਂ ਜੀ ਇਹਨਾਂ ਦਾ ਹੋ ਗਿਆ ਇਹ। ਪਹਿਲਾਂ ਵੀ ਉਹ ਸੀਟ ਵੈਸੇ ਐਨਡੀਪੀ ਦੀ ਸੀਗੀ, ਰੇਚਲ ਨੋਟਲੀ ਹੋਰਾਂ ਨੇ ਰਿਜ਼ਾਈਨ ਕੀਤਾ ਸੀਗਾ ਜਦੋਂ ਉਹ ਆਪਣੇ ਲੀਡਰਸ਼ਿਪ ਤੋਂ ਵੀ ਹਟ ਗਏ ਸੀ ਪਿੱਛੇ, ਤਾਂ ਉਹਨਾਂ ਲੈਜਿਸਲੇਚਰ ਤੋਂ ਵੀ ਰਿਜ਼ਾਈਨ ਕਰ ਦਿੱਤਾ ਸੀਗਾ।
ਹੂੰ ਹੂੰ ਹੂੰ
ਤੇ ਦੂਸਰੀ ਸੀਟ ਸੀਗੀ ਜੀ ਸਾਡੇ ਐਡਮਿੰਟਨ ਐਲਰਸਲੀ ਦੀ, ਜਿਹਦੇ ਵਿੱਚ ਰੋਡ ਲਇਓਲਾ ਹੋਰੀ ਪਿਛਲੇ ਤਿੰਨ ਵਾਰੀ ਉੱਥੋਂ ਬਣੇ ਸੀਗੇ ਐਮਐਲਏ, ਪਰ ਉਹ ਜਦੋਂ ਆ ਪਿਛਲੀਆਂ ਫੈਡਰਲ ਚੋਣਾਂ ਆਈਆਂ ਉਹਦੇ ਵਿੱਚ ਉਹਨਾਂ ਨੇ ਆਪਣੀ ਕਿਸਮਤ ਅਜਮਾਉਣੀ ਚਾਹੀ ਕਿ ਮੈਂ ਫੈਡਰਲ ਲਿਬਰਲ ਦੇ ਤੌਰ ਤੇ ਰਨ ਕਰਾਂਗਾ।
ਹੂੰ ਹੂੰ
ਉਹਨਾਂ ਨੇ ਉਹ ਰਨ ਕੀਤੀ, ਪਰ ਉਹ ਫੈਡਰਲ ਲਿਬਰਲ ਪਾਰਟੀ ਨੇ ਉਹਨਾਂ ਨੂੰ ਉਹਨਾਂ ਦੇ ਕਿਸੇ ਬਿਆਨ ਕਰਕੇ ਕੋਈ ਅਖਬਾਰ ਨੇ ਇਸ਼ੂ ਖੜਾ ਕਰ ਦਿੱਤਾ ਤੇ ਉਹਨੂੰ ਲਿਬਰਲ ਪਾਰਟੀ ਨੇ ਪਿੱਛੇ ਕਰਤਾ ਜੀ, ਡਿਸਕੁਆਲੀਫਾਈ ਕਰ ਦਿੱਤਾ।
ਹੂੰ
ਤੇ ਉਹ ਡਿਸਕੁਆਲੀਫਾਈ ਹੋਣ ਤੇ ਕੀ ਹੋਇਆ, ਰੋਡ ਲਇਓਲਾ ਹੋਰੀ ਇੰਡੀਪੈਂਡੈਂਟ ਖੜੇ ਹੋਏ, ਪਰ ਉਹ ਕਾਮਯਾਬ ਨਹੀਂ ਹੋਏ।
ਹੂੰ
ਸੋ ਉਹਨਾਂ ਦੀ ਸੀਟ ਵੀ ਖਾਲੀ ਹੋ ਗਈ ਤੇ ਉਹਦੇ ਤੇ ਇੱਕ ਗੁਰਤੇਜ ਸਿੰਘ ਬਰਾੜ ਵਿਅਕਤੀ ਇੱਥੇ ਇੱਕ ਲੋਕਲ ਸਾਡੇ ਰੇਡੀਓ ਆ, ਉਹਦੇ ਤੇ ਕੰਮ ਕਾਰ ਕਰਦੇ ਸੀਗੇ ਪਹਿਲਾਂ, ਤੇ ਉਹਨਾਂ ਨੇ ਆਪਣਾ ਜਿਹੜਾ ਜੀ ਇਹਦੇ ਤੇ ਨਾਂ ਦੇ ਦਿੱਤਾ ਭਈ ਉਹ ਲੜਨਗੇ ਐਨਡੀਪੀ ਵੱਲੋਂ।
ਹੂੰ
ਔਰ ਉਹਨਾਂ ਦੇ ਮੁਕਾਬਲੇ ਤੇ ਨਰੇਸ਼ ਭਾਰਦਵਾਜ ਜਿਹੜੇ ਪਹਿਲਾਂ ਐਮਐਲਏ ਰਹਿ ਚੁੱਕੇ ਨੇ, ਜਿਨ੍ਹਾਂ ਦਿਨਾਂ ਦੇ ਵਿੱਚ ਜੇਸਨ ਕੈਨੀ ਹੋਰੀ ਸੀਗੇ ਜਾਂ ਉਦੋਂ ਪਹਿਲਾਂ ਉਹ ਐਮਐਲਏ ਰਹੇ ਨੇ ਇੱਥੋਂ ਦੋ ਤਿੰਨ ਵਾਰੀ, ਉਹਨਾਂ ਨੇ ਆਪਣੀ ਕਿਸਮਤ ਇਹਦੇ ਵਿੱਚ ਅਜਮਾਉਣੀ ਚਾਹੀ।
ਹੂੰ
ਪਹਿਲਾਂ ਉਹ ਵੀ ਫੈਡਰਲ politics ਜਾਣਾ ਚਾਹੁੰਦੇ ਸੀਗੇ, ਪਰ ਉਹ ਆਪਣੀ ਨੋਮੀਨੇਸ਼ਨ 'ਚ ਹਾਰ ਗਏ ਸੀਗੇ।
ਹੂੰ
ਤੇ ਉੱਥੋਂ ਜਗਸ਼ਰਨ ਸਿੰਘ ਨਾਂ ਦਾ ਵਿਅਕਤੀ ਜਿਹੜਾ ਜੀ ਉਹ ਉਹ ਰਾਈਡਿੰਗ ਜਿੱਤ ਗਿਆ ਤੇ ਉਹ Ottawa as a member of parliament ਚਲੇ ਗਏ ਜਗਸ਼ਰਨ ਸਿੰਘ ਹੋਰੀ।
ਹੂੰ ਹੂੰ
ਤੇ ਨਰੇਸ਼ ਭਾਰਦਵਾਜ ਹੋਰੀ ਜਦੋਂ ਉੱਥੋਂ ਉਹਨਾਂ ਨੇ ਨੋਮੀਨੇਸ਼ਨ ਚੋਂ ਰਹਿ ਗਏ, ਇਹਨਾਂ ਨੇ ਦੇਖਿਆ ਵੀ ਇਹ ਸੀਟ ਖਾਲੀ ਹੋਈ ਆ ਯੂਸੀਪੀ ਦੀ, ਮੈਂ ਵੀ ਇੱਥੇ ਮੁਕਾਬਲਾ ਕਰਕੇ ਦੇਖ ਲੈਂਦਾ।
ਹੂੰ
ਸੋ ਉਹ ਯੂਸੀਪੀ ਦੇ ਕੈਂਡੀਡੇਟ ਬਣ ਕੇ ਇੱਥੇ ਉਹਨਾਂ ਨੇ ਇਲੈਕਸ਼ਨ ਲੜੀ, ਪਰ ਉਹ ਕਾਮਯਾਬ ਨਹੀਂ ਜੀ ਹੋਏ। ਗੁਰਤੇਜ ਸਿੰਘ ਬਰਾੜ ਹੋਰੀ ਜਿਹੜੇ ਨੇ ਉਹ ਕੋਈ ਤਕਰੀਬਨ ਹਜ਼ਾਰ ਕੁ ਵੋਟ ਦੇ ਨੇੜੇ ਉਹਨਾਂ ਦੀਆਂ ਜ਼ਿਆਦਾ ਵੋਟਾਂ ਸੀਗੀਆਂ ਇਹਨਾਂ ਨਾਲੋਂ, ਤਾਂ ਉਹ ਇਹ ਸੀਟ ਜਿੱਤ ਗਏ ਨੇ ਤੇ ਨਰੇਸ਼ ਭਾਰਦਵਾਜ ਹੋਰੀ ਪਿੱਛੇ ਰਹਿ ਗਏ।
ਹੂੰ ਹੂੰ ਜੀ।
ਤੇ ਤੀਸਰੀ ਸੀਟ ਸੀਗੀ ਓਲਡਸ ਡਿਡਸਬਰੀ ਥ੍ਰੀ ਹਿਲਸ, ਇੱਕ ਇਲਾਕਾ ਰੂਰਲ ਏਰੀਆ ਆ।
ਹੂੰ ਹੂੰ ਹੂੰ
ਉਹ ਪਹਿਲਾਂ ਵੀ ਕੰਜ਼ਰਵੇਟਿਵ ਪਾਰਟੀ ਕੋਲ ਹੀ, ਯਾਨੀ ਕਿ ਯੂਸੀਪੀ ਕੋਲ ਸੀਗੀ, ਤੇ ਯੂਸੀਪੀ ਦੀ ਉਹ ਸੀਟ ਵੀ ਹੁਣ ਉਥੋਂ ਰਿਜ਼ਾਈਨ ਕਰ ਗਏ ਸੀਗੇ ਸਾਡੇ ਜਿਹੜੇ ਲੈਜਿਸਲੇਚਰ ਦੇ ਹੈ ਨੇ ਸਪੀਕਰ ਦੇ ਤੌਰ ਤੇ ਮਿਸਟਰ ਕੂਪਰ, ਉਹ ਛੱਡ ਗਏ ਉੱਥੋਂ। ਉਹਨਾਂ ਦੀ ਥਾਂ ਤੇ ਫਿਰ ਸੀਟ ਖਾਲੀ ਹੋਈ ਤੇ ਉਹ ਸੀਟ ਲੜਨੀ ਪਈ, ਤੇ ਉਸ ਸੀਟ ਦੇ ਉੱਤੇ ਯੂਸੀਪੀ ਪਾਰਟੀ ਦਾ ਕੈਂਡੀਡੇਟ ਜਿਹੜਾ ਜੀ ਉਹੀ ਉਮੀਦਵਾਰ ਜਿਹੜੀ ਇੱਕ ਉਹਨਾਂ ਦੀ ਕਾਮਯਾਬ ਹੋਈ ਆ। ਐਨਡੀਪੀ ਤੇ ਦੂਸਰੀਆਂ ਹੋਰ ਉੱਥੋਂ ਜਿਹੜੇ ਵੱਖਵਾਦੀ ਬੰਦੇ ਸੀ ਉਹ ਵੀ ਖੜੇ ਸੀਗੇ। ਜਿਹੜਾ ਵੱਖਵਾਦੀ ਪਾਰਟੀ ਦਾ ਹੈ, ਕੀ ਉਹਨੂੰ ਕਹਿੰਦੇ ਨੇ, ਆਪਣਾ ਲੀਡਰ, ਉਹ ਉੱਥੋਂ ਹਾਰ ਗਿਆ ਵੱਖਵਾਦੀ ਪਾਰਟੀ ਦਾ। ਸੋ ਇਸ ਤਰ੍ਹਾਂ ਦੀ ਗੱਲਬਾਤ ਹੋਈ ਆ ਹੁਣ, ਯਾਨੀ ਕਿ ਤਿੰਨਾਂ ਥਾਵਾਂ ਤੋਂ ਹੀ ਵੱਖਵਾਦੀ ਪਾਰਟੀਆਂ ਦੇ ਬੰਦੇ ਤਾਂ ਖੜੇ ਸੀਗੇ ਜਿਹੜੀ ਅਲਬਰਟਾ ਰਿਪਬਲਿਕਨ ਪਾਰਟੀ ਦੇ ਨਾਂ ਤੇ, ਪਰ ਉਹਨਾਂ ਨੂੰ ਕੋਈ ਇੰਨੀਆਂ ਜ਼ਿਆਦਾ ਵੋਟਾਂ ਨਹੀਂ ਪਈਆਂ।
ਬਿਲਕੁਲ,
ਸੋ ਉੱਥੋਂ ਯੂਸੀਪੀ ਪਾਰਟੀ ਜਿਹੜੀ ਆ ਜਿੱਤ ਗਈ, ਪਰ ਉਹ ਜਿਹੜੀ ਕੈਂਡੀਡੇਟ ਵਿਨ ਕੀਤਾ ਜਿਹਨੇ, ਉਹ ਉੱਥੋਂ ਉਦਣ ਹੀ ਕਹਿ ਰਹੀ ਸੀਗੀ ਵੀ ਦੇਖੋ ਜੀ, ਫੈਡਰਲ ਗਵਰਨਮੈਂਟ ਨੂੰ ਜਾਂ ਫੈਡਰਲ ਲਿਬਰਲਸ ਨੂੰ ਇਹ ਸੋਚਣਾ ਚਾਹੀਦਾ ਵੀ ਜਿਹੜਾ ਪੇਂਡੂ ਖੇਤਰ ਆ ਉਹ ਆਪਣੇ ਆਪ ਨੂੰ ਅਲੱਗ ਥਲੱਗ ਜਿਹਾ ਸਮਝਦਾ। ਕਹਿੰਦੀ ਜਿਉਂ ਮੈਂ ਡੋਰਾਂ ਡੋਰ ਤੇ ਗਈ ਆ ਲੋਕਾਂ ਤੋਂ ਵੋਟਾਂ ਮੰਗਣ ਲਈ ਤਾਂ ਮੈਨੂੰ ਇਹ ਗੱਲਾਂ ਸੁਣਨ ਨੂੰ ਮਿਲੀਆਂ ਨੇ, ਸੋ ਫੈਡਰਲ ਲਿਬਰਲਸ ਨੂੰ ਧਿਆਨ ਦੇਣਾ ਚਾਹੀਦਾ ਇਸ ਗੱਲਬਾਤ ਦੇ ਉੱਤੇ। ਸੋ ਇਹ ਗੱਲਬਾਤ ਹੈ ਜੀ। ਹੁਣ ਉਹ ਜਿਹੜੀਆਂ ਦੇਖੋ ਜਿੱਦਾਂ ਆਪਣੇ ਫੌਜੀਆਂ ਦੀ ਇੱਕ ਟਰਮ ਹੁੰਦੀ ਨਾ, ਜੈਸੇ ਥੇ ਵਾਲੀ ਗੱਲ ਆ। ਪਹਿਲਾਂ ਵੀ ਇਹ ਦੋ ਸੀਟਾਂ ਜਿਹੜੀਆਂ ਸੀਗੀਆਂ ਐਨਡੀਪੀ ਦੀਆਂ ਸੀਗੀਆਂ ਤੇ ਇੱਕ ਸੀਟ ਯੂਸੀਪੀ ਦੀ ਸੀ। ਹੁਣ ਵੀ ਉਹ ਦੋ ਐਨਡੀਪੀ ਦੀਆਂ ਤੇ ਇੱਕ ਯੂਸੀਪੀ ਨੂੰ ਮਿਲੀ ਆ, ਪਰ ਇੰਨਾ ਆ ਵੀ ਹੁਣ ਕੈਂਡੀਡੇਟ ਬਦਲੇ ਨੇ, ਯਾਨੀ ਕਿ ਇੱਥੇ ਗੁਰਤੇਜ ਸਿੰਘ ਬਰਾੜ ਆ ਗਿਆ ਔਰ ਦੂਸਰੇ ਨਾਹੀਦ ਨੈਂਸ਼ੀ ਹੋਰੀ ਆ ਗਏ ਨੇ ਇਹਦੇ ਮੈਦਾਨ।
ਜੀ ਬਿਲਕੁਲ। ਤੋ ਇਹ ਸਾਰਾ ਓਵਰਆਲ ਚਲੋ ਸਿਆਸਤ ਦੀ ਦੁਨੀਆ ਦਾ ਹੈ। ਸੰਘਾ ਜੀ, ਆਖਰੀ ਖਬਰ ਤੁਹਾਡੇ ਨਾਲ ਡਿਸਕਸ ਕਰਨੀ ਹੈ, ਮਤਲਬ ਖੇਡ ਖੇਤਰ ਦੇ ਵਿੱਚ, ਕਿਉਂਕਿ ਖੇਡ ਜਗਤ ਦੀ ਗੱਲ ਅਸੀਂ ਹਮੇਸ਼ਾ ਕਰਦੇ ਰਹਿੰਦੇ ਹਾਂ, ਉਹਦੇ ਵਿੱਚ ਕੀ ਕੁਝ ਚੱਲ ਰਿਹਾ ਇਸ ਵੇਲੇ?
ਇਹ ਤੁਸੀਂ ਕਾਹਨੂੰ ਐਵੇਂ ਉਹ ਜਿੱਦਾਂ ਕਹਿੰਦੇ ਹੁੰਦੇ ਜ਼ਖਮਾਂ ਤੇ ਲੂਣ ਛਿੜਕਦੇ ਜੀ। ਸਾਡੀ ਟੀਮ ਜਿਹੜੀ ਆ ਸ਼ਹਿਰੀ ਹਾਰ ਗਈ ਸੀ ਐਡਮਿੰਟਨ ਆਇਲਰਜ਼, ਤੇ ਹੁਣ ਕੀ ਹੋ ਰਿਹਾ ਜੀ ਵੀ ਐਡਮਿੰਟਨ ਆਇਲਰਜ਼ ਚੋਂ ਨਾ ਜਿੱਦਾਂ ਕੁਝ ਜਿਹੜੇ ਪਲੇਅਰ ਆ ਉਹਨਾਂ ਦੇ ਕੰਟਰੈਕਟ ਜਿਹੜੇ ਆ ਉਹ ਮੁੜ ਦੁਬਾਰਾ ਸਾਈਨ ਹੋ ਰਹੇ ਨੇ ਕਈਆਂ ਦੇ ਪਰ ਅੱਜ ਇੱਕ ਖਬਰ ਆ ਰਹੀ ਹੈ ਵੀ ਜਿਹੜੇ ਇਵੈਂਡਰ ਕੇਨ ਆ, ਬਹੁਤ ਵਧੀਆ ਖਿਡਾਰੀ ਆ ਜੀ ਉਹ, ਥੋੜਾ ਜਿਹਾ ਫਿਜ਼ੀਕਲੀ ਵੀ ਗੇਮ ਜਿਹੜੀ ਆ ਵਧੀਆ ਉਹਨਾਂ ਦੀ ਚੱਲਦੀ ਆ, ਪਰ ਉਹ ਕਹਿੰਦੇ ਜੀ ਹੁਣ ਤੁਹਾਡੇ ਇੱਥੋਂ ਵੈਨਕੂਵਰ ਵਾਲੇ ਜਿਹੜੇ ਕਨਕਸ ਆ ਉਹ ਉਹਨਾਂ ਵੱਲ ਨੂੰ ਜ਼ਿਆਦਾ ਸ਼ਾਇਦ ਉਤੇਜਿਤ ਹੋ ਗਏ ਆ ਜਾਂ ਕਹਿ ਲਓ ਉਹਨਾਂ ਨੂੰ ਪ੍ਰੇਰ ਕੇ ਲੈ ਗਏ ਨੇ ਜਿਹੜੇ ਕਨਕਸ ਵਾਲੇ ਆ, ਸੋ ਛੱਡ ਕੇ ਜਾ ਰਹੇ ਨੇ।
ਜੀ।
ਬਾਹਲੀ ਵਧੀਆ ਗੱਲ ਨਹੀਂ, ਲੋਕ ਚਾਹੁੰਦੇ ਸੀ ਵੀ ਉਹ ਇੱਥੇ ਰਹਿੰਦੇ ਤੇ ਉਹਨਾਂ ਦੀ ਗੇਮ ਵੀ ਵਧੀਆ ਸੀ, ਪਰ ਚਲੋ ਇਹ ਤੁਹਾਨੂੰ ਪਤਾ ਸਾਰਾ ਕੁਝ ਇਦਾਂ ਚੇਂਜ ਹੁੰਦਾ ਰਹਿੰਦਾ ਜੀ।
ਜੀ ਬਿਲਕੁਲ।
ਇਹਨਾਂ ਇਹ ਜਿਹੜੀਆਂ ਟੀਮਾਂ ਨੇ ਇਹਨਾਂ ਦੇ ਵਿੱਚ ਕਿਤੇ ਕੁਝ ਹੋ ਜਾਂਦਾ, ਕਦੇ ਕੋਈ ਹੋ ਜਾਂਦਾ, ਕੋਈ ਇੱਕ ਬੰਦਾ ਤਾਂ ਹਮੇਸ਼ਾ ਨਹੀਂ ਰਹਿੰਦਾ। ਮੈਨੂੰ ਯਾਦ ਹੈ ਜਦੋਂ ਜਿਹੜੇ ਜੀ ਹਾਕੀ ਦੇ ਗ੍ਰੇਟ ਵੇਨ ਗ੍ਰੈਸਕੀ ਹੋਰੀ ਪਹਿਲਾਂ ਐਡਮਿੰਟਨ ਆਇਲਰਸ ਲਈ ਖੇਡਿਆ ਕਰਦੇ ਸੀਗੇ, ਅਹ ਜਦੋਂ ਉਹ ਪਹਿਲੀ ਵਾਰੀ ਇੱਥੇ ਖੇਡਣਾ ਸ਼ੁਰੂ ਕੀਤਾ ਤਾਂ ਉਦੋਂ ਸਾਡੇ ਅਖਬਾਰ ਦੇ ਵਿੱਚ ਨਾ ਇੱਕ ਹੈਡਲਾਈਨ ਲੱਗੀ ਸੀ, ਮਿਲੀਅਨ ਡਾਲਰ ਕਿਡ।
ਓਕੇ।
ਕਿਉਂਕਿ ਇਹਨਾਂ ਨੂੰ ਇੱਕ ਮਿਲੀਅਨ ਡਾਲਰ ਦਿੱਤਾ ਗਿਆ ਸੀਗਾ ਤੇ ਉਦੋਂ ਹਜੇ ਅ, ਉਮਰ ਦੇ ਬਹੁਤ ਛੋਟੇ ਸੀਗੇ।
ਹੂੰ
ਤੇ ਇਹਨਾਂ ਨੇ ਇੱਥੇ ਚਲੋ ਸਟੈਨਲੇ ਕੱਪ ਜਿੱਤ ਕੇ ਵੀ ਲਿਆਂਦੇ, ਪਰ ਜਦੋਂ ਫਿਰ ਇੱਥੋਂ ਛੱਡ ਕੇ ਇਹਨਾਂ ਨੂੰ ਵੇਚ ਦਿੱਤਾ ਗਿਆ, ਅ, ਜਿਹੜੇ ਉਸ ਵੇਲੇ ਦੇ ਮਾਲਕ ਸੀਗੇ ਅ, ਉਹਨਾਂ ਨੇ ਪੋਕਲਿੰਗਟਨ, ਉਹਨਾਂ ਨੇ ਜਦੋਂ ਇਹ ਲਾਸ ਐਂਜਲਸ ਨੂੰ ਗਏ ਤਾਂ ਇਹ ਵੀ ਅ, ਜਦੋਂ ਪ੍ਰੈਸ ਕਾਨਫਰੰਸ ਹੋਈ ਤਾਂ ਅੱਖਾਂ ਭਰੀਆਂ ਸੀ, ਰੋ ਰਿਹਾ ਸੀਗਾ ਤੇ ਲੋਕ ਵੀ ਉਦੋਂ ਬਹੁਤ ਉਦਾਸ ਹੋਏ ਸੀ ਵੀ ਲਓ ਜੀ, ਇਹ ਸਾਡਾ ਖਿਡਾਰੀ ਇੱਥੋਂ ਛੱਡ ਕੇ ਲਾਸ ਐਂਜਲਸ ਨੂੰ ਚਲੇ ਚੱਲਿਆ।
ਹੂੰ ਹੂੰ ਹੂੰ
ਸੋ ਇਹ ਉਦੋਂ ਦੀ ਗੱਲ ਆ, ਮਤਲਬ ਲੋਕਾਂ ਦਾ ਤੁਹਾਨੂੰ ਪਤਾ ਝੁਕਾਅ ਹੋ ਜਾਂਦਾ, ਪਿਆਰ ਪੈ ਜਾਂਦਾ ਉਹਨਾਂ ਪਲੇਅਰਾਂ ਦੇ ਨਾਲ ਵੀ ਹਾਂ ਵੀ ਇਹ ਸਾਡੇ ਸ਼ਹਿਰ ਦਾ ਪਲੇਅਰ ਆ।
ਜੀ
ਪਰ ਹੁਣ ਇਹ ਵੈਂਡਰ ਕੇਨ ਹੋਰੀ ਵੈਨਕੂਵਰ ਕਨਕਸ ਨੂੰ ਖੇਲਣਗੇ ਤੇ ਤੁਹਾਨੂੰ ਪਤਾ ਜਿੱਦਾਂ ਦਾ ਲੋਕ ਫਿਰ ਸਵਾਗਤ ਕਰਦੇ ਹੁੰਦੇ ਜਦੋਂ ਮੁੜ ਕੇ ਖੇਡਣਾ ਆਇਆ। ਇਹ ਗੱਲ ਹੈ।
ਜੀ ਬਿਲਕੁਲ, thank you so much ਸੰਗਾ ਜੀ। ਖੇਡ ਜਗਤ, ਸਿਆਸਤ ਦੀ ਦੁਨੀਆ, ਸਾਰੇ ਕਿਤੇ ਕੁਝ ਨਾ ਕੁਝ ਬਦਲਦਾ ਹੀ ਰਹਿੰਦਾ ਹੈ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀਆਂ ਸਰਗਰਮੀਆਂ ਸਾਂਝੀਆਂ ਕਰਨ ਦੇ ਲਈ।
ਬਹੁਤ ਬਹੁਤ ਧੰਨਵਾਦ ਸ਼ੈਰੀ, ਔਰ ਸਾਰੇ ਹੀ ਦ- ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਔਰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ। ਸੋ ਕੁਲਮੀਤ ਸਿੰਘ ਸੰਘਾ ਜੀ ਨਾਲ ਅਸੀਂ ਗੱਲਬਾਤ ਕਰ ਰਹੇ ਸੀ, ਬਹੁਤ ਸਾਰੀਆਂ ਸਰਗਰਮੀਆਂ ਤੇ ਚਾਨਣਾ ਪਾਇਆ। ਸੋ ਫਿਲਹਾਲ ਲਈ ਦਿਓ ਇਜਾਜ਼ਤ, ਫਿਰ ਤੋਂ ਮਿਲਾਂਗੇ ਦਾ ਮਾਰਨਿੰਗ ਸ਼ੋਅ ਦੇ ਵਿੱਚ। ਸਤਿ ਸ਼੍ਰੀ ਅਕਾਲ।